ਪੰਜ ਸੌ ਰੁਪਏ।
Online ਤੋਂ ਲਗਭਗ ਦੋ ਢਾਈ ਸੌ ਰੁਪਏ ਘੱਟ ਹੀ ਆ ਰੇਟ।
ਫਰਕ ਹੋਊਗਾ ਆਪਣਾ ਹਰ ਇੱਕ ਚੀਜ਼ ਦਾ।
ਲੈ ਵੀ ਅੱਛਾ,
ਇਹਦੀ ਹਵਾ ਬਹੁਤ ਵਧੀਆ ਹੈਗੀ, ਬਹੁਤ ਤੇਜ਼ ਹਵਾ ਹੈਗੀ। ਆਹ ਦੇਖੋ,
ਸਹੀ ਗੱਲ ਆ ਬਈ, ਖੜਕਾ ਸੁਣ ਲਓ।
ਹਾਂ, ਇਹ ਜਦ ਜਦੋਂ ਉਹਨੂੰ ਕੋਈ ਤੋੜੂਗਾ, ਠੀਕ ਹੈ ਨਾ, ਇਹ ਅਲਾਰਮ ਕਰੂਗਾ।
ਲੈ ਵੀ ਹਾਂਜੀ ਹਾਂ
ਦੇਖੋ ਐ ਹੈਗਾ।
ਅੱਛਾ ਹਾਂ। ਲੈ ਵੀ ਹੁਣ ਤੁਹਾਨੂੰ ਬਈ ਮਾਚਿਸ ਦੀਆਂ ਡੱਬੀਆਂ ਫੂਕਣ ਦੀ ਲੋੜ ਨਹੀਂ ਹੈਗੀ ਨਾ, ਇਹ ਲਿਆਓ ਬਈ, ਚੰਗੀ ਚੀਜ਼ ਆ ਬਈ।
ਹਾਂ, ਹੂੰ
ਲੈ ਵੀ ਸਿਰਫ ਡੇਢ ਸੌ ਰੁਪਏ ਦੇ ਵਿੱਚ ਇਹ ਵੀ ਆ, ਦੇਖ ਸਕਦੇ ਹੋਗੇ, ਘੈਂਟ ਚੀਜ਼ ਆ ਬਈ।
ਮੋਬਾਈਲ ਵਾਲਾ ਅਡਾਪਟਰ ਲਗਾਓ, ਮੱਛਰ ਭਜਾਓ।
ਠੀਕ ਹੈ ਜੀ, ਅੱਗੇ ਹਾਂ
ਜਿਨ੍ਹਾਂ ਦੇ ਪੈਰ ਸੁੰਨ ਹੁੰਦੇ ਨੇ ਹਨਾ, ਪੈਰ ਸੁੰਨ ਜਾਂਦੇ ਨੇ, ਉਹਨਾਂ ਵਾਸਤੇ ਆਪਾਂ ਲੈ ਕੇ ਆਏਗੇ ਫੁੱਟ ਮਸਾਜਰ ਕਹਿੰਦੇ ਨੇ ਇਹਨੂੰ, ਦੁਖਦੇ ਨੇ।
ਫੁੱਟ ਮਸਾਜਰ, ਸ਼ਾਮ ਨੂੰ ਤੁਸੀਂ ਆਪਦੀ ਮਸਾਜ ਕਰ ਸਕਦੇ ਹੋਗੇ ਬਈ, ਦੇਖ ਸਕਦੇ ਹੋ ਨਾ।
ਹੂੰ ਸਾਰਿਆਂ ਵਾਸਤੇ ਤੁਹਾਡਾ ਅੱਡੀਆਂ ਵਾਸਤੇ ਅੱਡਾਂ ਦਾ, ਢੂਹੀ ਵਾਸਤੇ ਆਉਂਦਾ, ਬਾਹਾਂ ਵਾਸਤੇ ਆ ਜਾਂਦਾ।
ਠੀਕ ਹੈ ਜੀ।
ਆਵਾਜ਼ ਦੋਹਾਂ ਦੀ ਪੂਰੀ ਬੰਬ ਆ ਗਈ, ਸਿਰਾ ਗੱਲਬਾਤ ਆ ਪੂਰੀ।
ਹੂੰ ਜ਼ਬਰਦਸਤ ਆਵਾਜ਼ ਆ। ਠੀਕ ਆ, ਕਿੰਨੇ ਕਿੰਨੇ ਰੁਪਈਆਂ ਦੇ ਨੇ ਬਈ ਇਹ?
ਠੀਕ ਹੈ ਜੀ। ਜਿਹੜਾ ਆਹ ਹੈਗਾ ਵੀਰੇ, ਜਿਹੜਾ ਦਾ ਸਕਰੀਨ ਸਾਈਜ਼ ਹੈਗਾ ਸੱਤਰ ਇੰਚੀ ਪਲੱਸ ਹੋਊ।
ਹੂੰ ਲੈ ਵੀ ਦੋਸਤੋ, ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਜ਼ਿਆਦਾ ਖਾਸ ਆ ਗਈ, ਕਿਉਂਕਿ ਬਈ ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਪ੍ਰੋਡਕਟ ਨੇ ਨਾ, ਸਾਰੇ ਦੇ ਸਾਰੇ ਪ੍ਰੋਡਕਟ ਬਈ ਤੁਹਾਡੇ ਘਰੇ ਕੰਮ ਆਉਣ ਵਾਲੇ ਨੇ ਤੇ ਪ੍ਰੋਡਕਟ ਰਹਿਣਗੇ ਬਈ ਸੌ ਰੁਪਏ ਤੋਂ ਸ਼ੁਰੂ।
ਹਾਂ ਜੀ, ਸੌ ਤੋਂ ਸਟਾਰਟ।
ਬਾਕੀ ਗੱਲਬਾਤ ਕਰਦੇ ਹਾਂ ਕਿ ਲਗਭਗ ਆਪਣੇ ਕੋਲੇ ਪੈਂਤੀ ਚਾਲੀ ਤਰ੍ਹਾਂ ਦੀ ਆਈਟਮ ਅੱਜ ਆਈਆਂ ਹੋਈਆਂ ਨੇ, ਨਵੀਆਂ ਆਈਟਮਾਂ ਨੇ ਬਈ, ਜਿਹੜੀਆਂ ਆਈਟਮਾਂ ਬਈ ਤੁਸੀਂ ਕਦੇ ਫਿਲਮਾਂ ਦੇ ਵਿੱਚ ਦੇਖੀਆਂ ਹੋਣਗੀਆਂ ਵੀ ਯਾਰ ਜੇ ਇਹ ਆਪਣੇ ਘਰੇ ਹੁੰਦੀ ਹੈ ਨਾ ਤਾਂ ਸੋਹਣਾ ਲੱਗੇ, ਤਾਂ ਬਈ ਆਪਾਂ ਉਹ ਤੁਹਾਡੇ ਲਈ ਲੈ ਕੇ ਆ ਗਏ।
ਹੂੰ ਹਾਂਜੀ ਹਾਂ,
ਬਾਕੀ ਗੱਲਬਾਤ ਕਰ ਦਿਆਂਗੇ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਰਮੇਸ਼?
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਬਹੁਤ ਵਧੀਆ ਜੀ, ਤੁਸੀਂ ਸੁਣਾਓ?
ਠੀਕ ਹੈ ਜੀ। ਕਿੰਨੇ ਪ੍ਰੋਡਕਟ ਆ ਗਏ ਵੀ ਅੱਜ ਆਪਣੇ ਕੋਲੇ?
ਇਹ ਆਪਣੇ ਕੋਲੇ ਹੈਗਾ ਜੀ ਪੈਂਤੀ ਤੋਂ ਚਾਲੀ ਪ੍ਰੋਡਕਟ ਹੈਗੇ ਨੇ ਜੀ, ਵੱਧ ਹੀ ਹੋਣਗੇ ਅੱਜ, ਪਰ ਜਿਹੜੇ ਅੱਜ ਵਾਲੇ ਪ੍ਰੋਡਕਟ ਨੇ ਆਪਣੇ ਕੋਲੇ ਸਾਰਿਆਂ ਦੇ ਘਰੇ ਕੰਮ ਆਉਣ ਵਾਲੀਆਂ ਚੀਜ਼ਾਂ ਨੇਗੀਆਂ।
ਠੀਕ ਹੈ ਜੀ, ਆਪਣੇ ਹੈਗੇ ਨੇ। ਹਾਂਜੀ ਹਾਂਜੀ ਠੀਕ ਆ,
ਠੀਕ ਹੈ ਨਾ ਜੀ। ਅੱਜ ਆਪਣੇ ਕੋਲੇ ਸੌ ਰੁਪਏ ਤੋਂ ਚੀਜ਼ ਸਟਾਰਟ ਹੋ ਜੂਗੀ।
ਸੌ ਰੁਪਏ ਤੋਂ ਚੀਜ਼ ਸਟਾਰਟ।
ਹਾਂ, ਸਾਰੇ ਤੋਂ ਪਹਿਲਾਂ ਤਾਂ ਆਹ ਤੁਸੀਂ ਮੋਬਾਈਲ ਸਟੈਂਡ ਦੇਖੋ, ਲੋਹੇ ਦਾ ਜੀ, ਮੈਟਲ ਦਾ, ਇਹ ਘੁੰਮਦਾ ਆਲੇ ਦੁਆਲੇ, ਆਪਦੇ ਹਿਸਾਬ ਨਾਲ ਜਿਵੇਂ ਮਰਜ਼ੀ ਸੈੱਟ ਕਰ ਲਓ।
ਠੀਕ ਹੈ ਜੀ, ਮੋਬਾਈਲ ਸਟੈਂਡ ਹੀ ਲੈ। ਠੀਕ ਆ, ਲੈ ਵੀ ਇਹ ਇਹ ਕਿੰਨੇ ਰੁਪਏ ਦੀ ਆਈਟਮ ਆ ਬਈ?
ਸਿਰਫ ਸੌ ਰੁਪਏ ਜੀ।
ਲੈ ਵੀ ਸਿਰਫ ਸੌ ਰੁਪਏ ਦੀ। ਅਗਲੀ ਆਈਟਮ ਦਿਖਾ, ਕੋਈ ਕੰਮ ਆਉਣ ਵਾਲੀ ਚੀਜ਼ ਜਿਹੜੀ ਜਿਹੜੀ ਫੁੱਲ ਕੰਮ ਆਵੇ।
ਹਾਂ, ਆਹ ਕੀ ਚੇਨ ਵਾਲੀ ਆ ਜਾਂਦੀ ਲਾਈਟ, ਠੀਕ ਹੈ, ਐਮਰਜੈਂਸੀ ਵਾਸਤੇ।
ਹਾਂਜੀ, ਐਮਰਜੈਂਸੀ ਵਾਸਤੇ।
ਇਹ ਤਿੰਨ ਚਾਰ ਆ ਮੋਡ ਹੁੰਦੇ ਨੇਗੇ, ਠੀਕ ਹੈ, ਵੱਧ ਘੱਟ ਹੋ ਜਾਂਦੇ ਗੀ, ਬਲਿੰਕ ਕਰਨ ਲੱਗ ਜਾਂਦੀ ਗੀ।
ਠੀਕ ਆ। ਹੂੰ ਹਾਂ ਠੀਕ ਆ, ਸਿਰਫ ਸੌ ਰੁਪਇਆ।
ਇਹਦਾ ਰੇਟ ਵੀ ਆ ਸਿਰਫ ਸੌ ਰੁਪਏ ਜੀ। ਜਿੱਥੇ ਮਰਜ਼ੀ ਲਾਓ ਜੀ, ਮੈਟਲ ਹੁੰਦਾਗਾ ਲੋਹੇ ਦੇ, ਜਿੱਥੇ ਮਰਜ਼ੀ ਚਮੇੜ ਦਿਓ।
ਹੂੰ ਚੇਪ ਸਕਦੇ ਆ ਨਾ।
ਹਾਂ, ਜਿਹੜੇ ਵੀਰ ਗੱਡੀਆਂ ਦਾ ਕੰਮ ਕਰਦੇ ਉਹਨਾਂ ਵਾਸਤੇ ਬਹੁਤ ਵਧੀਆ ਚੀਜ਼ ਹੈਗਾ ਕੰਮ ਕਰਨ ਵਾਸਤੇ, ਠੀਕ ਹੈ ਜੀ।
ਠੀਕ ਠੀਕ ਆ, ਖੇਤਾਂ ਖੂਤਾਂ ਵਾਲਿਆਂ ਵਾਸਤੇ ਵੀ ਚੰਗੀ ਚੀਜ਼ ਹੈ ਨਾ।
ਸਾਰਿਆਂ ਵਾਸਤੇ, ਜਿਹੜੇ ਬਾਈਕ ਵਾਲੇ ਵੀਰ ਨੇ ਨਾ, ਆਪਦੀ ਬਾਈਕ ਤੇ ਜਿੱਥੇ ਮਰਜ਼ੀ ਲਾ ਕੇ ਰੱਖ ਦਿਓ।
ਹੂੰ
ਹਾਂ, ਤੇ ਉਸ ਤੋਂ ਬਾਅਦ ਆਪਣੇ ਕੋਲੇ ਆ ਜਾਂਦਾ ਜੀ ਆਹ ਟਾਰਚ, ਇਹਨੂੰ ਆਰਮੀ ਟਾਰਚ ਕਹਿੰਦੇ ਨੇਗੇ।
ਠੀਕ ਆ ਜੀ, ਟਾਰਚ ਆ ਗਈ, ਆਰਮੀ ਟਾਰਚ ਜੀ।
ਆਹ ਦੇਖੋ, ਇੱਥੇ ਜ਼ੂਮ ਦੋ ਤਰ੍ਹਾਂ ਦਾ ਹੈਗਾ, ਠੀਕ ਹੈ ਜੀ, ਬਹੁਤ ਲੰਬੀ ਜਾਂਦੀ ਜੀ।
ਹੂੰ ਅੱਛਾ, ਦੋ ਤਰ੍ਹਾਂ ਦਾ। ਇਹ ਲੰਮੀ ਮਾਰਦੀ ਹੋਣੀ ਲਾਈਟ ਤਾਂ ਮੈਨੂੰ ਲੱਗਦਾ। ਅੱਛਾ ਹੂੰ
ਹਾਂ, ਅੱਡ ਅੱਡ ਤਰ੍ਹਾਂ ਦਾ ਹੁੰਦਾ। ਦੇਖੋ, ਆਹ ਦੇਖੋ, ਇਹ ਦੂਰ ਤੱਕ ਇਹਦਾ ਵਧੀਆ ਬਣੂਗਾ।
ਸਹੀ ਗੱਲ ਹੈ ਜੀ।
ਇਹ ਜ਼ੂਮ ਵਾਲੀ ਹੈਗੀ, ਮੈਟਲ ਦੀ ਬੋਡੀ ਹੈ ਇਹ।
ਇਹ ਕਿੰਨੇ ਰੁਪਏ ਦੀ ਹੈ ਬਈ?
ਇਹ ਵੀ ਸਾਰੀ ਡੇਢ ਸੌ ਰੁਪਏ ਦੇ ਵੀਰੇ।
ਸਿਰਫ ਡੇਢ ਸੌ ਰੁਪਏ ਦੀ। ਲੈ ਵੀ ਡੇਢ ਸੌ ਰੁਪਏ ਦੀ ਹੈਗੀ ਆਈਟਮ, ਐਡੀ ਕੀ ਹੈਗੀ ਤੇ ਚੀਜ਼ ਪੂਰੀ ਜ਼ਬਰਦਸਤ ਹੈਗੀ।
ਹਾਂ, ਇਹ ਪੂਰੀ ਵਧੀਆ ਮੈਟਲ 'ਚ ਬਣੀ ਹੋਈ ਹੈ। ਹਾਂਜੀ ਹਾਂ, ਉਸ ਤੋਂ ਬਾਅਦ ਵੀਰੇ ਇੱਕ ਆ ਜਾਂਦੀ ਆਪਣੇ ਕੋਲੇ, ਇਹ ਜਿਵੇਂ ਆਪਣੇ ਬੱਚੇ ਕੁਰਕੁਰੇ ਜਾਂ ਕੋਈ ਖਾਂਦੇ ਨੇ ਜਾਂ ਆਪਾਂ ਘਰੇ ਕੋਈ ਚੀਜ਼ ਵਰਤਦੇ ਹਨਾ, ਜਦੋਂ ਉਹਨੂੰ ਖੋਲ੍ਹਦੇ ਨੇ ਕਿਨਾਂ ਪੈਕਟ ਨੂੰ, ਬਾਅਦ ਚੋਂ ਖਰਾਬ ਹੋ ਜਾਂਦਾ ਗਾ।
ਅਗਲਾ ਬਈ ਇਹ ਕੀ ਚੀਜ਼ ਹੈ ਬਈ ਮਸ਼ੀਨ ਜੀ? ਹਾਂ ਹਾਂ ਹੂੰ ਖਰਾਬ ਹੋ ਜਾਂਦਾ ਗਾ।
ਇਹ ਉਹਨੂੰ ਸੀਲ ਕਰਨ ਵਾਸਤੇ ਹੈਗੀ।
ਅੱਛਾ, ਲੈ ਵੀ ਮਿੱਤਰੋ ਦੇਖ ਸਕਦੇ ਹੋ ਕਿ ਇਹਨੂੰ ਇੱਥੋਂ ਕਰੋ ਆਨ ਤੇ ਲਾ ਦੋ ਸੀਲ ਹਨਾ।
ਹਾਂ ਹਾਂ, ਇਹ ਉਹਨੂੰ ਸੀਲ ਕਰ ਦਿਆ ਕਰੂਗੀ।
ਦੇਖੋ ਬਈ ਹਨਾ, ਸਹੀ ਗੱਲ।
ਇਹਦਾ ਰੇਟ ਸਿਰਫ ਡੇਢ ਸੌ ਰੁਪਈਆ ਜੀ।
ਲੈ ਵੀ ਡੇਢ ਕੁ ਸੌ ਰੁਪਏ ਦੀ ਐਡੀ ਕੁ ਆਈਟਮ ਆ ਕਿ ਦਿਖਾ ਦੇ ਬਈ ਜੋਤ, ਚੈੱਕ ਕਰੋ ਬਈ, ਘੈਂਟ ਚੀਜ਼ ਆ ਨਾ ਬਈ,
ਇੱਕ ਆ ਪੱਖਾ ਲੈ ਕੇ ਆਏਂਗੇ ਆਪਾਂ।
ਇਹ ਘੈਂਟ ਚੀਜ਼ ਆ ਯਾਰ।
ਹਾਂ, ਇਹਦੀ ਹਵਾ ਬਹੁਤ ਵਧੀਆ ਹੈਗੀ, ਬਹੁਤ ਤੇਜ਼ ਹਵਾ ਹੈਗੀ।
ਅੱਛਾ,
ਆਹ ਦੇਖੋ,
ਸਹੀ ਗੱਲ ਆ ਬਈ, ਖੜਕਾ ਸੁਣ ਲਓ।
ਹਾਂ, ਬਹੁਤ ਤੇਜ਼ ਹਵਾ ਇਹ 'ਚ।
ਲੈ ਵੀ ਆਉਂਦੀ ਆ ਬਈ, ਕੈਮਰਾਮੈਨ ਨੂੰ ਆ ਰਹੀ ਆ ਵਾ।
ਬਾਕੀ ਚਾਰਜੇਬਲ ਹੈਗੀ ਇਹ, ਲਾਈਟ ਵੀ ਹੈਗੀ ਇਹਦੇ ਵਿੱਚ।
ਹਾਂ, ਅੱਛਾ ਲਾਈਟ ਵੀ ਹੈਗੀ ਹੈਗੀ।
ਹਾਂ, ਇਹਦਾ ਰੇਟ ਬਿਲਕੁਲ ਆਪਾਂ ਨੇ ਰੱਖਿਆ ਸਿਰਫ ਡੇਢ ਸੌ ਰੁਪਈਆ।
ਠੀਕ ਹੈ ਜੀ। ਬੈਕਅਪ ਕਿੰਨਾ ਕੁ ਬਈ ਇਹਦਾ?
ਬੈਕ ਵਗੈਰਾ ਦੋ ਦੋ ਢਾਈ ਘੰਟੇ ਦਾ ਵਧੀਆ ਬੈਕਅਪ ਆ।
ਬਹੁਤ ਆ, ਜਾਣੀ ਕਿ ਐਮਰਜੈਂਸੀ 'ਚ ਕੰਮ ਆ ਸਕਦਾ।
ਹਾਂ, ਇਹ ਆ ਜਾਂਦਾ ਜੀ। ਹਾਂ, ਉਸ ਤੋਂ ਬਾਅਦ ਰੱਬ ਤੁਹਾਡਾ ਭਲਾ ਕਰੇ, ਆਪਣੇ ਕੋਲ ਆ ਜਾਂਦਾ ਇਹ ਰੌਲਾ ਪਾਉਣ ਵਾਲਾ ਗਾ।
ਠੀਕ, ਅਗਲੀ ਜੀ। ਇਹ ਰੌਲਾ ਪਾਉਣ ਵਾਲਾ ਜਿੰਦਾ ਆ ਗਿਆ ਕਿਵੇਂ? ਹਾਂਜੀ, ਹਾਂ,
ਇਹ ਜਦ ਜਦੋਂ ਉਹਨੂੰ ਕੋਈ ਤੋੜੂਗਾ, ਠੀਕ ਹੈ ਨਾ, ਇਹ ਅਲਾਰਮ ਕਰੂਗਾ। ਦੇਖੋ ਐ ਹੈਗਾ, ਇਹ ਜੋ ਦੋ ਤਿੰਨ ਅਲਾਰਮ ਹੁੰਦੇ ਨੇ ਉਹ ਵੱਜਦੇ ਹੁੰਦੇ ਨੇਗੇ।
ਅੱਛਾ, ਹਾਂ,
ਆ ਦੇਖੋ, ਵਿੱਚ ਇਹਦੇ ਸੈੱਲ ਪੈਂਦੇ ਨੇ ਘੜੀ ਵਾਲੇ ਵੱਡੇ, ਨਾਲ ਤੁਹਾਨੂੰ ਇੱਕ ਇੱਕ ਜੋੜੀ ਐਕਸਟਰਾ ਦੇਵਾਂਗੇ।
ਠੀਕ ਹੈ ਜੀ, ਠੀਕ ਆ,
ਠੀਕ ਹੈ ਜੀ। ਇਹ ਹੈਗਾ ਜਿੰਦਾ ਆ ਗਿਆ ਆਪਣੇ ਕੋਲੇ।
ਹੂੰ, ਠੀਕ ਆ,
ਉਸ ਤੋਂ ਬਾਅਦ ਇੱਕ ਆਪਣੇ ਰੇ ਰੈਨ ਬੇਗ ਆ, ਕਹਿੰਦੇ ਨੇਗੇ ਮੀਂਹ ਵਾਲੇ ਰੇਨਕੋਟ ਆ ਜਾਂਦੇ ਨੇਗੇ।
ਠੀਕ ਹੈ। ਰੇਨਕੋਟ, ਇਹਦੇ ਵਿੱਚ ਰੇਨਕੋਟ ਹੈਗਾ ਯਾਰ, ਯਕੀਨ ਜਿਹਾ ਨਹੀਂ ਹੁੰਦਾ।
ਹਾਂ, ਇਹਦੇ ਵਿੱਚ ਰੇਨਕੋਟ ਆ ਜੀ ਹੈਗਾ ਵੀਰੇ, ਇਹ ਪੋਲੀਥੀਨ ਵਾਲਾ ਹੁੰਦਾ ਗਾ ਰੇਨਕੋਟ,
ਲੈ ਵੀ ਮਿੱਤਰੋ ਦੇਖ ਸਕਦੇ ਹੋਗੇ, ਨਿੱਕੀ ਜਿਹੀ ਆਈਟਮ ਹੈਗੀ, ਕੰਮ ਆਉਣ ਵਾਲੀ ਆਈਟਮ ਆ ਨਾ ਯਾਰ, ਹਨਾ।
ਕੰਮ ਆਉਣ ਵਾਲੀ ਆ। ਹਾਂ, ਪਾਕਟ ਵਾਲਾ ਹੈ, ਪਾਕਟ ਵਾਲਾ
ਸਹੀ ਗੱਲ ਆ ਬਈ, ਪਾਕਟ ਦੇ ਵਿੱਚ ਕੰਮ ਇਹਨੂੰ ਇਦਾਂ ਕਰਕੇ ਫਿਰ
ਸਿਰਫ ਸੱਠ ਰੁਪਈਆਂ ਦਾ।
ਸਿਰਫ ਸੱਠ ਰੁਪਈਆਂ ਦਾ।
ਹਾਂ
ਲੈ ਵੀ ਸਿਰਫ ਸੱਠ ਰੁਪਏ ਦਾ ਇਹ ਚੀਜ਼ ਜੇਬ 'ਚ ਪਾਓ ਤੇ ਲੈ ਜਾਓ ਕਿਤੇ ਵੀ।
ਹਾਂ, ਇੱਕ ਉਸ ਤੋਂ ਵਧੀਆ ਆ ਜਾਂਦਾ ਆਪਣੇ ਕੋਲੇ, ਇਸ ਤੋਂ ਵਧੀਆ ਆ ਜਾਂਦਾ ਗਾ।
ਇਹ ਕਿਹੜਾ ਆ ਗਿਆ ਬਈ? ਹੂੰ
ਇਹ ਹੈਗਾ ਸਾਰਾ ਡੇਢ ਸੌ ਰੁਪਈਏ ਦਾ।
ਲੈ ਵੀ ਇੱਕ ਇਹ ਆ ਗਿਆ ਜੀ ਰੇਨਕੋਟ, ਦੇਖ ਸਕਦੇ ਹੋ, ਇਹ ਸਿਰਫ ਡੇਢ ਸੌ।
ਇਹ ਆਪਣਾ ਪੂਰਾ ਇੱਥੇ ਤਾਂ ਆ ਜਾਂਦਾ ਗਾ, ਪੈਰਾਂ ਤੱਕ ਆ ਜਾਂਦਾ ਗਾ।
ਬਾਕੀ ਆ ਦਿਖਾਇਆ ਹੋਇਆ ਨਾ ਵਿੱਚ ਬਈ ਇਦਾਂ ਕਰਕੇ ਨਾ, ਸਿਰਫ ਡੇਢ ਸੌ ਰੁਪਈਆਂ ਦਾ।
ਹਾਂ, ਸਿਰਫ ਡੇਢ ਸੌ ਹੀ।
ਹੋਰ ਜੀ?
ਉਸ ਤੋਂ ਬਾਅਦ ਵੀਰੇ ਇੱਕ ਆਹ ਚੀਜ਼ ਆ ਜਾਂਦੀ ਆਪਣੇ ਕੋਲੇ ਘਰ ਨੂੰ ਡੈਕੋਰੇਟ ਕਰਨ ਵਾਸਤੇ, ਇਹ ਲੈਂਪ ਹੁੰਦਾ ਗਾ।
ਹੂੰ ਅੱਛਾ ਜੀ। ਹੂੰ ਕਿਵੇਂ ਕਿ?
ਇਹਦਾ ਰੇਟ ਵੀ ਆਪਾਂ ਨੇ ਬਿਲਕੁਲ ਜਾਇ ਜਾਇਜ਼ ਰੱਖਿਆ ਹੋਇਆ ਹੈਗਾ, ਆਪਣਾ ਪਲੱਗ ਦੀ ਚੱਲੂ ਇਹ।
ਹੂੰ
ਆ ਲਓ, ਇਹ ਚਾਰ ਪੰਜ ਡਿਜ਼ਾਈਨ ਆਉਂਦੇ ਨੇ ਵਿੱਚ।
ਅੱਛਾ,
ਆਹ ਦੇਖੋ, ਇਹ ਹਿਰਨ ਵਾਲਾ ਡਿਜ਼ਾਈਨ ਹੈਗਾ।
ਹੂੰ ਫੇਰ ਨਾਲ ਇਹ ਉੱਪਰ ਦੇਖਿਓ ਬਈ ਮਾੜਾ ਜਿਹਾ ਮਾਰ ਜੋਤ ਉੱਪਰ ਬਈ, ਦੇਖ ਸਕਦੇ ਹੋ ਨਾ, ਸੋਹਣਾ ਲੱਗੂ ਨਾ ਜਦੋਂ ਅੰਦਰ ਲੱਗਿਆ ਉਹ ਕਮਰੇ 'ਚ ਯਾਰ।
ਹਾਂ, ਉੱਪਰ ਵੀ ਵਧੀਆ ਲੈਂਪ ਦਾ ਕੰਮ ਕਰਦਾ। ਆਹ ਦੇਖੋ, ਹਾਂ, ਰਾਤ ਵਾਸਤੇ ਬਿਲਕੁਲ ਜਾਇਜ਼ ਰੇਟ ਤੇ ਇਹ ਸਿਰਫ ਰੁਪਈਆ ਢਾਈ ਸੌ ਰੁਪਈਆ।
ਹਾਂ, ਸਿਰਫ ਢਾਈ ਸੌ ਰੁਪਏ ਦਾ। ਲੈ ਵੀ ਸੋਹਣੀ ਆਈਟਮ ਆ ਗਈ, ਠੀਕ ਹੈ ਜੀ, ਡੈਕੋਰੇਸ਼ਨ ਵਾਲੀ ਆਈਟਮ ਅਸਲ ਹਨਾ।
ਹਾਂਜੀ, ਹਾਂ, ਡੈਕੋਰੇਟ ਵਾਲੀ ਆਈਟਮ ਆਏਗੀ,
ਸਹੀ ਗੱਲ ਹੈ, ਸਿਰਫ ਢਾਈ ਸੌ ਰੁਪਏ ਦੇ।
ਸਿਰਫ ਢਾਈ ਸੌ ਰੁਪਈਆ।
ਠੀਕ ਹੈ ਜੀ।
ਤੇ ਉਹ ਉਸ ਤੋਂ ਬਾਅਦ ਵੀਰੇ ਆਪਣੇ ਕੋਲੇ ਆ ਜਾਂਦੀ ਹੈਗੀ ਡੋਰ ਬੈਲ।
ਅੱਗੇ ਜੀ। ਹੂੰ ਡੋਰ ਬੈਲ ਜੀ।
ਅੱਜ ਕੱਲ੍ਹ ਹਰ ਇੱਕ ਦੇ ਘਰਾਂ ਨੂੰ ਜ਼ਰੂਰਤ ਹੈਗੀ, ਹਰ ਇੱਕ ਦਫ਼ਤਰ 'ਚ ਲੋੜ ਆ ਇਹਦੀ।
ਹਾਂਜੀ,
ਇਹਦਾ ਰੇਟ ਸਿਰਫ ਸਾਢੇ ਤਿੰਨ ਸੌ ਰੁਪਈਆ ਜੀ, ਵਾਇਰਲੈਸ ਹੈ ਜੀ।
ਇਹ ਵਾਇਰਲੈਸ ਲੱਗਦੀ ਆ ਮੈਨੂੰ ਨਾ।
ਹਾਂ
ਲੈ ਵੀ ਵਾਇਰਲੈਸ ਬੈਲ ਆ, ਦੇਖ ਸਕਦੇ ਹੋ, ਸਿਰਫ ਸਾਢੇ ਤਿੰਨ ਸੌ ਰੁਪਏ ਦੀ ਹੈਗੀ। ਤੁਹਾਨੂੰ Online ਤੋਂ ਵੀ ਰੇਟ ਘੱਟ ਮਿਲੂ ਆਪਣੇ ਕੋਲੇ ਬਾਈ।
ਹਾਂ, ਉਸ ਤੋਂ ਬਾਅਦ ਬਈ ਜਿਨ੍ਹਾਂ ਦਾ ਲਾਈਟਰ ਖਰਾਬ ਹੋਇਆ ਰਹਿੰਦਾ ਹੈਗਾ, ਮੁੱਕਿਆ ਰਹਿੰਦਾ ਜਾਂ ਡੱਬੇ ਮੁੱਕੇ ਰਹਿੰਦੇ ਨੇ, ਆਹ ਲਾਈਟਰ ਆ ਜਾਂਦਾ ਹੈਗਾ, ਜੇ ਰਿਚਾਰਜੇਬਲ ਆ ਜੀ ਇਹ।
ਅੱਗੇ ਬਾਈ। ਹਾਂ, ਇਹ ਚਾਰਜੇਬਲ ਆ ਇਹ।
ਹਾਂ ਹਾਂ, ਕੇਰਾਂ ਚਾਰਜ ਕਰ ਲਓ, ਪੰਦਰਾਂ ਵੀਹ ਦਿਨ ਵਧੀਆ ਬੈਟਰੀ ਕੱਢੂਗਾ।
ਇਹ ਕਿੰਨੇ ਰੁਪਏ ਦਾ ਬਈ?
ਇਹ ਸਾਰਾ ਦੋ ਸੌ ਰੁਪਈਏ ਦਾ ਜੀ।
ਲੈ ਵੀ ਹੁਣ ਤੁਹਾਨੂੰ ਬਈ ਮਾਚਿਸ ਦੀਆਂ ਡੱਬੀਆਂ ਫੂਕਣ ਦੀ ਲੋੜ ਨਹੀਂ ਹੈਗੀ ਨਾ, ਇਹ ਲਿਆਓ ਬਈ, ਚੰਗੀ ਚੀਜ਼ ਆ ਬਈ।
ਹਾਂ ਹੂੰ
ਦੇਖ ਸਕਦੇ ਹੋ ਨਾ, ਇੱਕ ਵਾਰ ਲਾ ਲਓ, ਪੈਸੇ ਮੁੜ ਕੇ ਲੋੜ ਨਹੀਂ ਹੈਗੀ।
ਹਾਂ
ਠੀਕ ਹੈ ਜੀ, ਸੰਭਾਲ ਕੇ ਤੁਸੀਂ ਰੱਖਣਾ ਗਾ।
ਹਾਂ, ਉਹ ਤੋਂ ਇੱਕ ਬਾਅਦ ਘਰ ਨੂੰ ਡੈਕੋਰੇਸ਼ਨ ਕਰਨ ਵਾਸਤੇ ਇੱਕ ਆਈਟਮ ਆ ਜਾਂਦੀ ਹੈਗੀ, ਇਹਨੂੰ ਕਹਿੰਦੇ ਨੇਗੇ ਮੋਬਾਈਲ ਸੈਂਡਿੰਗ ਪੇਂਟਿੰਗ।
ਅੱਗੇ ਜੀ। ਹੂੰ,
ਆਹ ਦੇਖ, ਸੈਂਡ ਪੇਂਟਿੰਗ।
ਠੀਕ ਹੈ।
ਇਹਦਾ ਥੋੜਾ ਥੋੜਾ ਐ ਡਿੱਗੀ ਜਾਂਦਾ ਰਹਿੰਦਾ ਹੈਗਾ ਹਲਕਾ ਹਲਕਾ।
ਹੂੰ,
ਇਹ ਖਤਮ ਹੋ ਗਈ ਦੀ, ਆਪਣੇ ਬਹੁਤ ਵੀਰ ਮੰਗ ਰਹੇ ਸੀ ਆਪਾਂ ਤੋਂ, ਆਹ ਹੁਣ ਸਟਾਕ ਚ ਆ ਗਈ ਆਪਣੇ ਕੋਲੇ।
ਠੀਕ ਆ।
ਇਹਦਾ ਰੇਟ ਆਪਾਂ ਨੇ ਸਿਰਫ ਰੱਖਿਆ ਤਿੰਨ ਸੌ ਰੁਪਈਆ, ਸਿਰਫ ਤਿੰਨ ਸੌ ਰੁਪਈਆ।
ਸਿਰਫ ਤਿੰਨ ਸੌ ਰੁਪਇਆ। ਹੋਰ ਬਈ ਆਈਟਮਾਂ ਆਈਟਮਾਂ ਜ਼ਿਆਦਾ ਨੇ।
ਹਾਂ, ਉਸ ਤੋਂ ਬਾਅਦ ਵੀਰੇ ਘਰ ਇਹ ਵਰਤਣ ਵਾਲੀ ਇੱਕ ਚੀਜ਼ ਹੋਰ ਦਿਖਾ ਦਿੰਦੇ ਤੁਹਾਨੂੰ। ਜਿਵੇਂ ਆਪਾਂ ਕੋਈ ਚਟਣੀ ਰਗੜਨੀ ਹੈ ਹਨਾ, ਥੋੜੇ ਮਸਾਲੇ ਪੀਹਣੇ ਨੇਗੇ, ਆਹ ਗ੍ਰਾਈਂਡਰ ਆ ਜਾਂਦਾ ਵੀਰੇ।
ਹਾਂ, ਠੀਕ ਆ,
ਇਹ ਸਾਰਾ ਹੈਵੀ ਮਟੀਰੀਅਲ ਦਾ ਬਣਿਆ ਹੋਇਆ ਹੈਗਾ, ਸਟੇਨਲੈਸ ਸਟੀਲ ਦਾ ਬਣਿਆ ਹੋਇਆ।
ਸਹੀ ਗੱਲ ਆ ਬਾਈ। ਸਟੀਲ ਆ ਬਾਈ, ਜਿਹੜੀ ਮੇਨ ਗੱਲ ਆ ਨਾ, ਦੇਖ ਸਕਦੇ ਹੋ ਫੁੱਲ ਹੈਵੀ ਆ ਗਈ ਇਹ।
ਹਾਂ ਹਾਂ, ਫੁੱਲ ਹੈਵੀ ਹੈਗਾ ਵੀਰੇ, ਬਹੁਤ ਘੈਂਟ ਚੀਜ਼ ਹੈਗੀ।
ਠੀਕ ਆ। ਇਹ ਕਿੰਨੇ ਕੁ ਰੁਪਈਆਂ ਦਾ ਹੋਊਗਾ ਬਾਈ?
Online ਦਾ ਵੀਰੇ ਹੈਗਾ ਇਹ ਘੱਟ ਤੋਂ ਘੱਟ ਪੰਜ ਛੇ ਸੌ, ਛੇ ਸੌ ਦਾ, ਸੱਤ ਸੌ ਦਾ ਐਵੇਂ।
ਛੇ ਸੱਤ ਸੌ ਦਾ।
ਆਪਾਂ ਨੇ ਸਿਰਫ ਰੱਖਿਆ ਪੰਜ ਸੌ ਰੁਪਏ ਦੇ ਵਿੱਚ, ਪੰਜ ਸੌ ਰੁਪਈਆ।
Online ਤੋਂ ਲਗਭਗ ਦੋ ਢਾਈ ਸੌ ਰੁਪਇਆ ਘੱਟ ਹੀ ਆ ਰੇਟ।
ਫਰਕ ਹੋਊ ਆਪਣਾ ਹਰ ਇੱਕ ਚੀਜ਼ ਦਾ।
ਲੈ ਵੀ ਓਨਲੀ ਔਨ ਪੰਜ ਸੌ ਰੁਪਏ ਦੇ ਵਿੱਚ ਸਟੀਲ ਵਾਲਾ ਨਾਲੇ ਬਾਈ ਨਾ, ਬਾਸ ਕਰ ਸਕਦੇ ਹੋ ਤੁਸੀਂ ਇਹਨੂੰ।
ਹਾਂ, ਸਟੀਲ ਵਾਲਾ। ਹਾਂ, ਉਸ ਤੋਂ ਬਾਅਦ ਆਪਾਂ ਤੁਹਾਨੂੰ ਦੇ ਦੇਣਾਂਗੇ ਆਹ ਲਾਈਟ।
ਹਾਂਜੀ, ਲਾਈਟ ਆ ਗਈ।
ਇਹਦਾ ਆਪਾਂ ਨੂੰ ਬਿਜਲੀ ਲਾਉਣ ਦੀ ਲੋੜ ਨਹੀਂ ਗੀ, ਸੋਲਰ ਸਿਸਟਮ ਵਾਲੀ ਲਾਈਟ ਆ ਗਈ।
ਉਹ ਕਿਵੇਂ ਜੀ?
ਆਹ ਦੇਖੋ, ਹਾਂ, ਰਾਤ ਨੂੰ ਕੰਮ ਕਰਦੇ ਆਪਣੇ ਆਪ ਚੱਲ ਪੈਂਦੀ ਹੈ, ਸੈਂਸਰ ਵਾਲੀ ਹੈ ਜੀ ਇਹ।
ਇਹ ਰਾਤ ਨੂੰ ਕੰਮ ਕਰੂ ਅਸਲੇ, ਸੈਂਸਰ ਵਾਲੀ ਆ। ਲੈ ਵੀ ਸੈਂਸਰ ਵਾਲੀ ਆ, ਦੇਖ ਸਕਦੇ ਹੋਗੇ।
ਹਾਂ,
ਇਹ ਕਿੰਨੇ ਰੁਪਏ ਦੀ ਹੈ ਬਈ?
ਇਹ ਵੀ ਸਿਰਫ ਢਾਈ ਸੌ ਰੁਪਏ ਜੀ।
ਇਹ ਵੀ ਸਿਰਫ ਢਾਈ ਸੌ ਰੁਪਏ ਦੀ ਹੈਗੀ ਹੈ। ਇਹ ਰਾਤ ਨੂੰ ਕੰਮ ਆਉਂਦੀ ਹੈ ਜ਼ਿਆਦਾਤਰ ਇਹ।
ਐਟਮ ਆਪਣੇ ਕੋਲ ਅੱਜ ਵਾਧੂ ਨੇਗੀਆਂ। ਇੱਕ ਆਹ ਸਪਾਈ ਕੈਮਰਾ ਆ ਜਾਂਦਾ ਜੀ,
ਹਾਂ, ਇਹ ਕਿਵੇਂ ਜੀ?
ਮੋਬਾਈਲ ਨਾਲ ਵਾਈਫਾਈ ਨਾਲ ਜੋੜੋ ਤੇ ਆਪਣਾ ਇਹਨੂੰ ਚਲਾ ਲਓ, ਜਿੱਥੇ ਮਰਜ਼ੀ ਲਾ ਲਓ।
ਹੂੰ,
ਨਾਲ ਇਹਦੇ ਵਿੱਚ ਇਹਦਾ ਮੈਗਨੇਟ ਹੁੰਦਾ ਗਾ।
ਕਿੱਡੇ ਕਿੱਡੀ ਕੁ ਵੱਡੀ ਆਈਟਮ ਆ ਬਈ ਇਹ?
ਇਹ ਥੋੜ੍ਹੀ ਜਿਹੀ ਆਈਟਮ ਆ ਗਈ, ਡੇਢ ਕੁ ਇੰਚ ਦੀ ਸਾਰੀ,
ਅੱਛਾ, ਇਹ ਲੱਗੂ ਕਿੱਥੇ ਬਈ ਇਹ? ਇਹ ਕਿਤੇ ਮਰਜੀ ਅੱਛਾ ਵੀ ਲਾ ਕੇ ਰੱਖਦੀ ਆਪਾਂ।
ਜਿੱਥੇ ਮਰਜ਼ੀ ਲਾ ਲਓ ਜੀ। ਹਾਂ, ਆਹ ਮੈਗਨੇਟ ਹੁੰਦਾ ਇਹਦਾ, ਜਿੱਥੇ ਮਰਜ਼ੀ ਲਾ ਲਓ ਇਹਨੂੰ ਚਾਰਜ ਕਰਕੇ।
ਇਹ ਵੀ ਇਹ ਚੀਜ਼ ਘੈਂਟ ਆ ਨਾ।
ਬੈਟਰੀ ਵਾਲਾ ਇਹ ਵੀ।
ਕੈਮਰਾ ਦੇਖ ਸਕਦੇ ਹੋ ਬਈ, ਐਡਾ ਕੀ ਹੈਗਾ ਇਹ। ਕਿੰਨੇ ਟਾਈਮ ਕੱਢ ਜਾਂਦੀ ਹੈ ਬੈਟਰੀ ਦੀ ਬਈ, ਪੁੱਛਿਆ ਹੋਊਗਾ?
ਇਹ ਚਾਰ ਪੰਜ ਘੰਟੇ ਵਧੀਆ ਕੱਢ ਜਾਂਦੀ ਜੀ।
ਅੱਛਾ ਜੀ, ਇਹ ਵੀ ਚਾਰ ਪੰਜ ਘੰਟੇ ਕੱਢ ਜਾਂਦੀ ਆ ਬਈ, ਦੇਖ ਸਕਦੇ ਹੋ ਨਾ।
ਹੂੰ, ਸਪਾਈ ਕੈਮਰਾ ਕਹਿੰਦੇ ਨੇ ਇਹਨਾਂ ਨੂੰ।
ਜਾਸੂਸੀ ਵਾਲਾ ਕੈਮਰਾ ਹੈ।
ਹਾਂ, ਜਾਸੂਸੀ ਵਾਲਾ।
ਠੀਕ ਆ। ਇਹ ਕਿੰਨੇ ਰੁਪਏ ਦਾ ਕਿਹਾ ਸੀਗਾ?
ਸਿਰਫ ਤਿੰਨ ਸੌ ਰੁਪਏ ਜੀ।
ਲੈ ਸਿਰਫ ਤਿੰਨ ਸੌ ਰੁਪਏ ਦਾ ਸੀ C C T V camera, spy camera ਨਾ, ਵਾਈਫਾਈ ਦੇ ਦੇ ਨਾਲ ਅਟੈਚ ਹੁੰਦਾ ਵੀ ਇਹ ਵੀ।
C C T V camera, spy camera ਕਹਿੰਦੇ ਨੇ। ਉਸ ਤੋਂ ਬਾਅਦ ਇਹ ਇਹ 'ਚ ਕੈਮਰਾ ਵੱਡਾ ਆਜੂ ਆਪਣੇ ਕੋਲੇ।
ਅੱਛਾ,
ਇਹ ਬੱਲਬ ਵਾਲਾ ਕੈਮਰਾ ਹੁੰਦਾ ਜੀ, ਇਹ ਐਵੇਂ ਲੱਗ ਜਾਂਦਾ ਗਾ। ਇਹ ਵੀ ਮੋਬਾਈਲ ਨਾਲ ਅਟੈਚ ਹੋ ਕੇ ਵਾਈਫਾਈ ਨਾਲ ਅੱਗੇ ਚੱਲ ਜੂਗਾ।
ਇਹ ਵਾਈਫਾਈ ਹੈ।
ਹਾਂ, ਇਹ ਆਲੇ ਦੁਆਲੇ ਘੁੰਮਦਾ ਤਿੰਨ ਸੌ ਸੱਠ।
ਇਹ ਸਪੀਕਰ ਹੈਗਾ ਇਹਦੇ ਵਿੱਚ ਕਹੇ ਨਹੀਂਗਾ ਬਈ?
ਇਹਦੇ ਵਿੱਚ ਸਪੀਕਰ ਵੀ ਹੈਗਾ ਗਾ, ਇਹ 'ਚ ਬੋਲ ਵੀ ਸਕਦੇ ਹੋ ਤੁਸੀਂ ਰਿਕਾਰਡਿੰਗ।
ਹਾਂ, ਬੋਲ ਵੀ ਸਕਦੇ ਆ, ਕਿਤੇ ਮਰਜ਼ੀ ਬੈਠੇ ਆਪਾਂ ਬੋਲ ਸਕਦੇ।
ਹਾਂ, ਜਿੱਥੇ ਮਰਜ਼ੀ ਹੋਏ, ਚਾਰੇ ਪਾਸੇ ਤਿੰਨ ਸੌ ਸੱਠ ਘੁੰਮਦਾ ਜੀ।
ਇਹ ਵੀ ਘਰ ਦੇ ਵਿੱਚ ਨਿਗਾਹ ਰੱਖਣ ਵਾਸਤੇ ਨਾ, ਜਿਵੇਂ ਕੋਈ ਬੱਚੇ ਹੁੰਦੇ ਨੇ ਆਪਣੇ ਨਾ, ਛੋਟੇ ਬੱਚੇ ਹੁੰਦੇ ਨੇ, ਨਿਗਾਹ ਰੱਖ ਸਕਦੇ ਆ ਵੀ ਘਰੇ ਕੀ ਹੋ ਰਿਹਾ ਬਈ।
ਹਾਂ ਹਾਂ, ਕੋਈ ਤੇ ਵੀ ਦੁਕਾਨ ਤੇ ਲਗਾ ਸਕਦੇ ਹੋ ਕਿਤੇ ਵੀ।
ਤੇ ਦੁਕਾਨ ਤੇ ਵੀ ਲਾ ਸਕਦੇ ਆ। ਇਹ ਕਿੰਨੇ ਰੁਪਈਆਂ ਦਾ ਬਈ ਇਹ?
ਹਾਂਜੀ, ਇਹ ਸਿਰਫ ਨੌ ਸੌ ਰੁਪਏ ਦਾ ਜੀ।
ਲੈ ਵੀ ਸਿਰਫ ਨੌ ਸੌ ਰੁਪਏ ਦਾ, ਦੇਖ ਸਕਦੇ ਹੋਗੇ। ਵਧੀਆ ਕੰਪਨੀ ਦੇ ਵਿੱਚ ਆ ਬਈ ਇਹ।
ਹਾਂਜੀ ਹਾਂ, ਪੂਰੀ ਵਧੀਆ ਹੈਵੀ ਹੋਇਆ ਚੀਜ਼ ਬਣਿਆ ਹੋਇਆ।
ਠੀਕ ਹੈ ਜੀ। ਚਿੱਪ ਵੀ ਵੀ ਪੈਂਦੀ ਆ ਨਾ ਇਹਦੇ ਵਿੱਚ ਨਾ।
ਹਾਂਜੀ ਹਾਂ।
ਠੀਕ।
ਉਸ ਤੋਂ ਬਾਅਦ ਹੁਣ ਆ ਗਿਆ ਮੱਛਰ ਦਾ ਮੌਸਮ ਆ ਜੂ ਮੂਹਰੇ, ਘਰਾਂ 'ਚ ਮੱਛਰ ਬਹੁਤ ਹੋ ਜਾਊਗਾ।
ਲੈ ਬਈ, ਹੈਗਾ ਹੀ ਆ ਬਈ। ਹਾਂ,
ਆਹ ਆਪਾਂ ਲੈ ਕੇ ਆਏਗੇ ਮੱਛਰ ਮਾਰਨ ਵਾਲਾ।
ਠੀਕ ਆ।
ਮਸਕੀਟੋ ਕਲਰ, ਸਿਰਫ ਡੇਢ ਸੌ ਰੁਪਏ 'ਚ ਜੀ।
ਮਸਕੇ ਲੈ ਵੀ ਸਿਰਫ ਡੇਢ ਸੌ ਰੁਪਏ ਦੇ ਵਿੱਚ ਇਹ ਵੀ ਆ, ਦੇਖ ਸਕਦੇ ਹੋਗੇ, ਘੈਂਟ ਚੀਜ਼ ਆ ਬਈ।
ਮੋਬਾਈਲ ਵਾਲਾ ਅਡੈਪਟਰ ਲਗਾਓ, ਮੱਛਰ ਭਜਾਓ।
ਠੀਕ ਹੈ ਜੀ। ਅੱਗੇ ਜੀ।
ਉਸ ਤੋਂ ਬਾਅਦ ਆ ਜਾਂਦਾ ਆਪਣੇ ਕੋਲੇ ਲੈਂਪ।
ਲੈਂਪ,
ਬਹੁਤ ਸੋਹਣੀ ਚੀਜ਼ ਆ, ਮੈਟਲ 'ਚ ਬਣੀ ਹੋਈ ਹੈਗੀ।
ਪੁਰਾਣੇ ਜ਼ਮਾਨੇ ਦੀ ਆਈਟਮ ਆ ਗਈ ਇਹਦਾ ਹਨਾ।
ਹਾਂ, ਆਹ ਦੇਖੋ, ਵੱਧ ਘੱਟ ਹੁੰਦਾਗਾ ਚਾਨਣ। ਆਹ ਦੇਖੋ, ਵਧੀਆ ਹੈਵੀ ਚੀਜ਼ ਬਣੀ ਹੋਈ ਹੈਗੀ।
ਹੂੰ
ਨਾਲੇ ਤਾਂ ਜੇ ਕਿਸੇ ਨੇ ਡੈਕੋਰੇਸ਼ਨ ਵਾਸਤੇ ਲੈਣੀ ਉਹਦੇ ਵਾਸਤੇ ਆ ਵਧੀਆ ਹੈਗੀ, ਕਿਸੇ ਨੇ ਊਂ ਕਿਤੇ ਕੰਮ ਕਰ ਜਾਣਾ ਉਹਦੇ ਵਾਸਤੇ ਵੀ ਵਧੀਆ ਹੈਗੀ।
ਲੈ ਮਿੱਤਰੋ, ਸਹੀ ਗੱਲ ਆ, ਸਹੀ ਗੱਲ ਆ।
ਬਹੁਤ ਟੌਪ।
ਇਹ ਪਹਾੜਾਂ ਪਹੂੜਾਂ ਵਾਲੇ ਬੰਦੇ ਵਾਸਤੇ ਸਭ ਤੋਂ ਬੈਸਟ ਹੁੰਦਾ ਕੈਂਪਿੰਗ ਵਾਸਤੇ ਨਾ।
ਹਾਂ, ਇਹਨੂੰ ਕੈਂਪਿੰਗ ਵਾਸਤੇ ਕਹਿੰਦੇ ਨੇ, ਕੈਂਪ ਲੈਂਪ ਕਹਿੰਦੇ ਨੇ ਉਹਨੂੰ।
ਕੈਂਪਿੰਗ ਲੈਂਪ ਆ ਬਈ ਇਹ ਹਨਾ।
ਹਾਂ, ਇਹ ਵੀ ਬਹੁਤ ਵਧੀਆ ਚੀਜ਼ ਹੈ ਜੀ।
ਇਹ ਕਿੰਨੇ ਰੁਪਏ ਦੀ ਹੋਊ ਆਈਟਮ ਬਈ?
ਇਹ ਆਪਾਂ ਨੇ ਰੇਟ ਰੱਖਿਆ ਸਿਰਫ ਇਹਦਾ ਸਾਢੇ ਚਾਰ ਸੌ ਰੁਪਏ ਜੀ।
ਸਿਰਫ ਸਾਢੇ ਚਾਰ ਸੌ ਰੁਪਏ ਲੈ।
ਪੂਰੀ ਵਧੀਆ ਚੀਜ਼ ਲੈ ਕੇ ਆਏ ਆਪਾਂ, ਇਹੀ ਗੱਲ ਨਹੀਂ ਵੀ ਹਲਕੀ ਹੋਊਗੀ ਪੂਰੀ।
ਹਾਂ, ਇਹ ਬੈਟਰੀ ਕਿੰਨਾ ਟਾਈਮ ਕੱਢ ਜੂਗਾ ਜੀ?
ਬੈਟਰੀ ਦਾ ਚਾਰ ਪੰਜ ਘੰਟੇ ਦਾ ਵਧੀਆ ਬੈਕਅਪ ਹੈ ਜੀ।
ਬਹੁਤ ਆ ਇੰਨੀ ਤਾਂ।
ਆਹ ਦੇਖੋ।
ਲੈ ਵੀ ਮਿੱਤਰੋ, ਦੇਖ ਸਕਦੇ ਹੋਗੇ, ਘੈਂਟ ਆਈਟਮ ਆ ਗਈ ਇਹ ਵੀ।
ਹਾਂਜੀ, ਇੱਕ ਡੈਕੋਰੇਸ਼ਨ ਵਾਲੀ ਆਈਟਮ ਹੋਰ ਲੈ ਕੇ ਆਏ ਆਪਾਂ।
ਹੋਰ ਬਾਈ ਅੱਗੇ? ਅੱਛਾ, ਇਹ ਘੈਂਟ ਆ।
ਆਹ ਦੇਖੋ, ਕ੍ਰਿਸਟਲ ਲੈਂਪ ਕਹਿੰਦੇ ਨੇ ਉਹਨੂੰ, ਟੱਚ ਵਾਲਾ, ਇਹ ਵੀ ਰਿਚਾਰਜੇਬਲ ਹੈਗਾ।
ਹੂੰ ਠੀਕ ਆ।
ਆਹ ਦੇਖੋ, ਇਹ ਦੋਨੇ ਨੇ ਰੰਗ ਬਦਲੀ ਜਾਣੇ ਨੇਗੇ।
ਹੂੰ ਚਲਾਈ ਲੈ,
ਹਲੋ, ਆਹ ਤੁਸੀਂ ਦੇਖੋ ਹਨੇਰੇ 'ਚ ਕਿੰਨਾ ਵਧੀਆ ਜੀ ਹੈ ਹਨਾ, ਪੂਰਾ ਵਧੀਆ ਹੈਗਾ।
ਸਹੀ ਗੱਲ ਹੈ ਯਾਰ, ਬਹੁਤ ਸੋਹਣਾ ਲੱਗਦਾ ਨਾ ਇਹਦਾ ਨਾ। ਇਹ ਲਗਜ਼ਰੀ ਲੁੱਕ ਦੇਊ ਘਰ ਨੂੰ ਨਾ, ਜਦੋਂ ਜਿੱਥੇ ਜੋ ਰੱਖਿਆ ਹੋਊ ਨਾ।
ਲਗਜ਼ਰੀ ਲੁੱਕ ਦਊ ਪੂਰੀ, ਜਿੱਥੇ ਲਾਏ ਜਿੱਥੇ ਮਰਜ਼ੀ ਰੂਮ 'ਚ ਰੱਖ ਲਓ, ਪੂਰਾ ਵਧੀਆ ਦਊਗਾ।
ਠੀਕ ਹੈ। ਇਹ ਕਿੰਨੇ ਰੁਪਏ ਦੀ ਆਈਟਮ ਆ ਬਾਈ?
ਰਾ ਇਹ ਵੀ ਵੀਰੇ ਸਾਢੇ ਕੁ ਚਾਰ ਸੌ ਰੁਪਏ ਦੀ ਆਈਟਮ ਹੈ।
ਲੈ ਸਿਰਫ ਸਾਢੇ ਚਾਰ ਸੌ ਰੁਪਏ ਦੀ ਆਈਟਮ ਆ ਵੀ, ਘੈਂਟ ਆਈਟਮ ਆ, ਦੇਖ ਸਕਦੇ ਹੋ ਕਿ ਸੋਹਣੀ ਹੈਗੀ, ਟੱਚ ਹੈ ਜਿਹੜੀ ਮੇਨ ਗੱਲ ਹੈ ਨਾ।
ਮੇਨ ਗੱਲ ਟੱਚ ਹੈ ਬਈ।
ਹਾਂ, ਅੱਗੇ ਬਾਈ ਹੋਰ ਜੀ।
ਅੱਗੇ ਬਈ ਜਿਨ੍ਹਾਂ ਦੇ ਪੈਰ ਸੁੰਨ ਹੁੰਦੇ ਨੇ ਹਨਾ, ਪੈਰ ਸੁੰਨ ਜਾਂਦੇ ਨੇ, ਉਹਨਾਂ ਵਾਸਤੇ ਆਪਾਂ ਲੈ ਕੇ ਆਏਂਗੇ ਫੁੱਟ ਮਸਾਜਰ ਕਹਿੰਦੇ ਨੇ ਇਹਨੂੰ।
ਹੂੰ ਹਾਂ, ਫੁੱਟ ਮਸਾਜਰ। ਠੀਕ ਹੈ ਜੀ।
ਅੱਡ ਅੱਡ ਇਹ 'ਚ ਮੋਡ ਹੁੰਦੇ ਨੇਗੇ। ਆ ਦੇਖੋ, ਪੂਰੇ ਵਧੀਆ ਪੈਰਾਂ ਨੂੰ ਵਧੀਆ ਨਜ਼ਾਰਾ ਦਊਗਾ ਮਸਾਜ ਕਰਨ ਵਾਸਤੇ।
ਹੂੰ ਅੱਛਾ, ਲੈ ਵੀ ਮਿੱਤਰੋ, ਦੇਖ ਸਕਦੇ ਹੋ ਇਹ ਚੀਜ਼ ਵੀ ਵਧੀਆ ਨਾ, ਚੈੱਕ ਕਰੋ ਬਾਈ।
ਹੂੰ
ਇਹ ਕਿੰਨੇ ਰੁਪਈਆਂ ਦਾ ਬਾਈ?
ਇਹਦਾ ਵੀਰੇ ਰੇਟ ਸਿਰਫ ਢਾਈ ਸੌ ਰੁਪਈਆ।
ਲੈ ਵੀ ਸਿਰਫ ਢਾਈ ਸੌ ਰੁਪਏ ਦੀ ਇਹ ਆਈਟਮ ਆ ਗਈ, ਘੈਂਟ ਆਈਟਮ ਆ ਗਈ। ਠੀਕ ਹੈ ਜੀ, ਵਰਤੀ ਹੋਈ ਆ ਸੀ ਪੂਰੀ ਫੁੱਲ ਘੈਂਟ ਹੈ।
ਇਹ ਤੋਂ ਬਾਅਦ ਇੱਕ ਆਪਣੇ ਕੋਲੇ ਹੋਰ ਮਸਾਜਰ ਆਇਆ ਜੀ, ਇਹ 'ਚ ਚਾਰ ਪੰਜ, ਹਾਂ ਇਹ ਵਧੀਆ ਹੈਗਾ, ਗੰਨ ਵਾਲਾ ਮਸਾਜਰ ਆ ਜਾਂਦਾ, ਇਹ ਵੀ ਰਿਚਾਰਜੇਬਲ ਹੈਗਾ।
ਅਲੱਗ ਤੋਂ ਮਸਾਜਰ ਆ ਗਿਆ ਇਹ।
ਚਾਰ ਪੰਜ ਇਹ 'ਚ ਆਈਟਮਾਂ ਹੁੰਦੀਆਂ ਨੇ ਅੱਡ ਅੱਡ ਹਨਾ।
ਠੀਕ ਆ।
ਚਲਾ ਕੇ ਦੇਖੋ ਤੁਸੀਂ ਇਹਦੀ ਜਿਹੜੀ।
ਹੂੰ ਇਹ ਡਾਕਟਰਾਂ ਕੋਲੇ ਹੁੰਦਾ ਜ਼ਿਆਦਾਤਰ ਹਨਾ।
ਹਾਂ, ਪਰ ਅੱਜ ਕੱਲ੍ਹ ਹਰ ਘਰੇ ਪੂਰੀ ਹੈਵੀ ਕੁਆਲਿਟੀ ਆ ਵੀਰੇ।
ਕੁਆਲਿਟੀ ਹੈਵੀ ਆ ਜਾਂ ਫਿਰ ਕਿਵੇਂ? ਠੀਕ ਆ, ਮਾੜੀ ਕੁਆਲਿਟੀ ਤਾਂ ਨਹੀਂ ਹੈਗੀ।
ਆਹ ਦੇਖੋ, ਤੁਸੀਂ ਆਪ ਦੇਖੋ।
ਸਹੀ ਗੱਲ ਆ ਬਈ ਨਾ, ਘੈਂਟ ਚੀਜ਼ ਆ ਯਾਰ।
ਹਲੋ,
ਹੂੰ
ਜਿੰਨਾ ਵੀਰਾਂ ਦੇ ਹਨਾ ਹੱਡ ਗੋਡੇ ਮੋਢੇ ਦੁਖਦੇ ਨੇ, ਪੈਰ ਦੁਖਦੇ ਨੇ, ਮੌਰ ਦੁਖਦੇ ਨੇ,
ਲੈ ਵੀ ਦੇਖ ਸਕਦੇ ਹੋ ਬਈ, ਸ਼ਾਮ ਨੂੰ ਤੁਸੀਂ ਆਪਦੀ ਮਸਾਜ ਕਰ ਸਕਦੇ ਹੋਗੇ ਬਈ, ਦੇਖ ਸਕਦੇ ਹੋ ਨਾ।
ਹੂੰ ਸਾਰਿਆਂ ਵਾਸਤੇ ਅੱਡਾ, ਅੱਡੀਆਂ ਵਾਸਤੇ ਅੱਡਾਂ ਦਾ, ਢੂਹੀ ਵਾਸਤੇ ਆਉਂਦਾ, ਬਾਹਾਂ ਵਾਸਤੇ ਆ ਜਾਂਦਾ।
ਠੀਕ ਆ।
ਇਹ ਚਾਰ ਪੰਜ ਚੀਜ਼ਾਂ ਮਿਲ ਜਾਂਦੀਆਂ ਨੇ ਇਹਦੇ ਵਿੱਚ, ਪਰ ਹੈਵੀ ਕੁਆਲਿਟੀ ਆ, ਪੂਰੀ ਬੈਸਟ ਕੁਆਲਿਟੀ।
ਹੂੰ ਚਾਰ ਪੰਜ ਚੀਜ਼ਾਂ ਨੇ ਇਹਦੇ ਵਿੱਚ। ਇਹ ਕਿੰਨੇ ਰੁਪਏ ਦਾ ਹੋਊਗਾ ਬਈ?
ਇਹਦਾ ਰੇਟ ਵੀਰੇ ਸਿਰਫ ਸਾਢੇ ਸੱਤ ਸੌ ਰੁਪਈਆ।
ਫਿਨਿਸ਼ਿੰਗ ਵਧੀਆ ਨਾ, ਮੈਟਲ ਬੋਡੀ ਦੇ ਵਿੱਚ ਆ ਗਿਆ ਨਾ।
ਫਿਨਿਸ਼ਿੰਗ ਮੈਟਲ ਬੋਡੀ 'ਚ ਆ ਜਾਂਦਾ ਪੂਰਾ, ਸਾਢੇ ਸੱਤ ਸੌ ਰੁਪਏ, ਪੂਰੀ ਵਧੀਆ ਹੈਵੀ ਕੁਆਲਿਟੀ 'ਚ ਹੈਗਾ।
ਸਿਰਫ ਸਿਰਫ ਹੀ ਸਾਢੇ ਸੱਤ ਸੌ ਰੁਪਏ ਦਾ, ਹੈਵੀ ਕੁਆਲਿਟੀ ਆ ਬਈ ਨਾ, ਵਜਨ ਹੈਗਾ ਬਈ ਵਧੀਆ ਬਈ।
ਹਾਂ, ਵਜ਼ਨ ਵੀ ਦੱਸ ਰਿਹਾ ਨਾ। ਹੂੰ
ਹੋਰ ਬਈ ਆਈਟਮ ਕੀ ਆ ਗਈ ਬਈ?
ਆਈਟਮਾਂ ਵੀਰੇ ਆਈਜ਼ੂ ਆ ਆਪਣੇ ਕੋਲੇ ਆਉਂਦੇ ਨੇ ਬੱਚਿਆਂ ਵਾਲੀਆਂ ਆਈਟਮਾਂ, ਉਹ ਵੀ ਅੱਜ ਬਹੁਤ ਨੇ ਆਪਾਂ ਬਹੁਤ ਵੀ ਚਾਰ ਪੰਜ।
ਆਈਟਮ ਹੀ ਜ਼ਿਆਦਾ ਰੱਖ ਗਿਆ ਨੇ ਅੱਜ ਮਿੱਤਰਾ। ਪਿਛਲੇ ਵਾਰ ਆਪਣੇ ਲ ਇਹ ਅੱਧੀਆਂ ਵੀ ਨਹੀਂ ਹੈ ਕਿਤੇ ਮੈਨੂੰ ਲੱਗਦਾ।
ਹਾਂ, ਆਹ ਬੱਚਿਆਂ ਵਾਲਾ ਮਾਈਕ ਆ ਜਾਂਦਾ ਆਪਣੇ ਕੋਲੇ, ਠੀਕ ਹੈ ਜੀ।
ਹੂੰ ਠੀਕ ਆ। ਤਿੰਨ ਤਰ੍ਹਾਂ ਦੇ ਮਾਈਕ ਆ ਗਏ ਬਈ।
ਇਹ ਤਿੰਨ ਤਰ੍ਹਾਂ ਦੇ ਮਾਈਕ ਹੈਗੇ ਨੇ ਆਪਣੇ ਕੋਲ, ਡਬਲ ਵਾਲਾ ਵੀ ਹੈਗਾ, ਸਿੰਗਲ ਵਾਲਾ ਵੀ ਹੈਗਾ, ਠੀਕ ਹੈ ਜੀ।
ਇਹ ਸਿੰਗਲ ਵਾਲਾ ਆ ਗਿਆ ਨਾ ਇਹ।
ਅੱਡ ਅੱਡ ਕੁਆਲਿਟੀ 'ਚ ਅੱਡ ਅੱਡ ਮਿਲਣਗੇ ਜੀ।
ਹੂੰ
ਆਰ ਜੀ ਬੀ ਲਾਈਟ ਉਹਦੇ ਲਾਈਟ ਉਹਦੇ ਵਿੱਚ, ਇਹਦੇ ਵਿੱਚ ਬੋਲਿਆ ਜਾਊਗਾ ਅੱਡੋ ਅੱਡ, ਇਹਦੀ ਆਵਾਜ਼ ਚੇਂਜ ਹੋ ਜਾਂਦੀ ਹੈਗੀ।
ਹਾਂਜੀ,
ਬੱਚਿਆਂ ਵਾਲੀ ਆਵਾਜ਼ ਕਰਨੀ ਹੈਗੀ ਨਾ, ਮੋਟੀ ਆਵਾਜ਼ ਕਰਨੀ ਹੈ।
ਠੀਕ ਆ। ਹਾਂ, ਉਹ ਅਗਲਾ ਬਈ ਉਹ ਵੀ ਐਵੇਂ ਹੀ ਚੀਜ਼।
ਆਹ ਦੇਖੋ, ਇਹ ਸਾਰੇ ਵੱਖ ਵੱਖਰੇ ਰੇਟ ਨੇਗੇ।
ਲੈ ਵੀ ਮਿੱਤਰੋ, ਦਿਖਾ ਦੇ ਬਈ, ਇੱਕ ਇਹ ਆ ਗਈ ਆਈਟਮ, ਦੇਖ ਸਕਦੇ ਹੋ ਤੁਸੀਂ ਨਾ, ਫੁੱਲ ਹੈਵੀ ਦੇ ਵਿੱਚ ਹੈਗਾ ਨਾ।
ਹਾਂ, ਇਹ ਥਾਰ ਸਪੀਕਰ ਕਹਿੰਦੇ ਨੇ।
ਇਹ ਕਿੰਨੇ ਰੁਪਈਆਂ ਦਾ ਬਈ ਇਹ?
ਜਿਹੜਾ ਆ ਵੀਰੇ ਮੇਰੇ ਹੱਥ 'ਚ ਹੈਗਾ, ਇਹ ਸਾਢੇ ਤਿੰਨ ਸੌ ਰੁਪਏ ਦਾ।
ਹਾਂ, ਇਹ ਬਈ
ਜਿਹੜਾ ਇਹ ਹੈਗਾ, ਇਹਦਾ ਰੇਟ ਆ ਵੀਰ ਜੀ ਸਾਢੇ ਪੰਜ ਸੌ ਰੁਪਏ, ਸਾਢੇ ਪੰਜ ਸੌ ਰੁਪਏ।
ਸਾਢੇ ਪੰਜ ਸੌ ਰੁਪਏ। ਉਹ ਡਬਲ ਵਾਲਾ ਬਈ
ਉਹਦਾ ਰੇਟ ਹੈਗਾ ਜੀ, ਇਹ ਵੀ ਆਪਾਂ ਤੁਹਾਨੂੰ ਦੇ ਦਾਂਗੇ ਛੇ ਸੌ ਰੁਪਏ 'ਚ। ਦੋ ਦੋ ਮਾਈਕ ਹੋਣਗੇ ਚ, ਪੂਰੀ ਵਧੀਆ ਹੈਵੀ ਆਵਾਜ਼, ਆਵਾਜ਼ ਬਹੁਤ ਹੋਊਗੀ।
ਛੇ ਸੌ ਰੁਪਏ। ਦੋ ਮੈਕ ਆ ਗਏ ਨਾਲ ਹੈਵੀ ਕੁਆਲਿਟੀ ਦੇ ਵਿੱਚ।
ਬਾਕੀ ਬਲੂਟੁੱਥ ਵਾਲੇ ਸਪੀਕਰ ਸਾਰਾ ਕੁਝ ਇਹਦੇ ਵਿੱਚ ਲੱਗਦਾ ਹੈਗਾ, ਐਸ ਡੀ ਕਾਰਡ ਲੱਗ ਜਾਂਦਾ ਗਾ।
ਠੀਕ ਆ, ਠੀਕ ਆ। ਲੈ ਵੀ ਮਿੱਤਰੋ, ਇਹ ਵੀ ਚੀਜ਼ ਵਧੀਆ ਹੈਗੀ, ਦੇਖ ਸਕਦੇ ਹੋ, ਇਹ ਵੀ ਚੀਜ਼ ਤੁਸੀਂ ਲੈ ਕੇ ਜਾ ਸਕਦੇ ਹੋ ਇੱਥੋਂ। ਹੋਰ ਬਾਈ ਅੱਗੇ
ਹੋਰ ਆਪਣੇ ਕੋਲੇ ਆ ਜਾਂਦਾ ਬਾਈ ਜਿਹੜੇ ਗੀਤ ਸੁਣਨ ਦੇ ਸ਼ੌਕੀਨ ਨੇ, ਦੋ ਟਾਇਰ ਆਉਂਦੇ ਨੇ ਆਪਣੇ ਕੋਲੇ, ਇੱਕ ਆ ਛੋਟਾ ਜਾਂਦਾ ਗਾ, ਇੱਕ ਵੱਡਾ ਜਾਂਦਾ ਗਾ।
ਟਾਇਰ ਜੇ ਆ ਗਏ ਨਾ ਦੋ, ਹੂੰ, ਦੋ ਤਰ੍ਹਾਂ ਦੇ ਟਾਇਰ ਆ ਗਏ। ਹਾਂ, ਵੱਡਾ ਆ ਜਾਂਦਾ ਗਾ।
ਦੋਹੇ ਕੰਪਨੀ ਦੇ ਨਾਲ, ਪਿਕ ਪੈਕ ਦਾ ਗਾ, ਇਹ ਐਮ ਜ਼ੈਡ ਦਾ ਗਾ।
ਹੂੰ, ਇਹ ਐਮ ਐਮ ਜ਼ੈਡ ਦਾ ਆ ਗਿਆ ਜੀ।
ਆਵਾਜ਼ ਦੋਹਾਂ ਦੀ ਪੂਰੀ ਬੰਬ ਆ ਗਈ, ਸਿਰਾ ਗੱਲਬਾਤ ਆ ਪੂਰੀ।
ਹੂੰ, ਜ਼ਬਰਦਸਤ ਆਵਾਜ਼ ਆ। ਠੀਕ ਆ।
ਠੀਕ ਹੈ ਜੀ।
ਕਿੰਨੇ ਕਿੰਨੇ ਰੁਪਈਆਂ ਦੇ ਨੇ ਬਈ ਇਹ?
ਜਿਹੜਾ ਆਹ ਹੈਗਾ ਵੀਰੇ, ਇਹਦਾ ਰੇਟ ਹੈਗਾ ਚਾਰ ਸੌ ਰੁਪਈਆ, ਚਾਰ ਘੰਟੇ ਦਾ ਬੈਕਅਪ ਹੈ ਇਹਦਾ।
ਹੂੰ, ਸਿਰਫ ਚਾਰ ਸੌ ਰੁਪਏ, ਪੱਕੀ ਗੱਲ ਹੈਗੀ।
ਹਾਂ, ਇਹਦਾ ਸਾਢੇ ਪੰਜ ਸੌ ਰੁਪਈਆ ਰੇਟ ਹੈ, ਇਹਦਾ ਵੀ ਚਾਰ ਘੰਟੇ ਦਾ ਬੈਕਅਪ ਹੈਗਾ।
ਅੱਗੇ ਜੀ। ਠੀਕ ਆ, ਇਹਦਾ ਵੀ ਚਾਰ ਘੰਟੇ ਦਾ।
ਹਾਂ ਠੀਕ, ਇਹ ਹੈ ਜੀ।
ਚੀਜ਼ਾਂ ਬਾਈ ਪੂਰੀ ਜ਼ਬਰਦਸਤ ਨੇ ਇਹ ਦੋਨੇ, ਠੀਕ ਆ ਜੀ।
ਹੂੰ
ਕੁਆਲਿਟੀ ਪੂਰੀ ਚੰਗੀ ਆ, ਬੇਸ ਬੂਸ ਪੈਂਦੀ ਆ ਪੂਰੀ।
ਪੂਰੀ ਵਧੀਆ।
ਹਾਂ ਜੀ, ਅੱਗੇ ਹੋਰ ਜੀ।
ਉਸ ਤੋਂ ਬਾਅਦ ਵੀਰੇ ਆਪਾਂ ਤੁਹਾਨੂੰ ਦਿਖਾਉਂਦੇ ਆਂਗੇ, ਆਹ ਆਪਣੇ ਕੋਲੇ ਬੋਤਲ ਆਈ ਹੈਗੀ ਹੌਟ ਕੋਲਡ।
ਹੂੰ, ਬੋਟਲ ਵੈਕਿਊਮ, ਵੈਕਿਊਮ ਵਾਲੀ ਆ ਗਈ ਨਾ ਇਹ।
ਹਾਂ, ਜੇ ਆਪਾਂ ਬਾਜ਼ਾਰ 'ਚ ਲੈਣ ਜਾਂਦੇ ਹਾਂ ਬੋਤਲ ਛੇ ਸੌ ਸੱਤ ਸੌ ਐਵੇਂ ਆਉਂਦੀ ਹੈਗੀ।
ਹੂੰ, ਸੱਤ ਸੌ ਦੀ ਲੈ ਕੇ ਆਇਆ ਸੀ ਮੈਂ ਬਈ ਐਤਕੀ।
ਆਪਾਂ ਪੂਰੀ ਟੌਪ ਦੀ ਵਧੀਆ ਬੋਤਲ ਲੈ ਕੇ ਆਏਂਗੇ ਹੌਟ ਕੋਲਡ, ਤੇ ਇਹਦਾ ਰੇਟ ਹੈਗਾ ਸਿਰਫ ਤਿੰਨ ਸੌ ਰੁਪਈਆ।
ਹੂੰ, ਹਾਂ, ਸਿਰਫ ਤਿੰਨ ਸੌ ਰੁਪਿਆ।
ਹਾਂ,
ਲੈ ਵੀ ਬਾਜ਼ਾਰ 'ਚ ਹੁੰਦੀ ਹੈ ਇਹ ਛੇ ਸੌ ਸੱਤ ਸੌ ਰੁਪਏ ਦੀ, ਤੇ ਹਰਮੇਸ਼ ਕੋਲੇ ਲੌਂਗੋਵਾਲ 'ਚੋਂ ਮਿਲੂਗੀ ਤੁਹਾਨੂੰ ਇਹ ਸਿਰਫ ਤਿੰਨ ਸੌ ਰੁਪਏ।
ਹੂੰ ਤਿੰਨ ਸੌ ਦੀ, ਦਸ ਘੰਟੇ ਦਾ ਵਧੀਆ ਉਹ ਬੈ ਹੁੰਦਾ, ਮਤਲਬ ਠੰਡਾ ਗਰਮ ਰਹਿੰਦਾ ਇਹ 'ਚ।
ਦਸ ਘੰਟੇ ਬਹੁਤ ਹੁੰਦੇ ਨੇ। ਠੀਕ ਹੈ ਜੀ।
ਹੂੰ
ਅੱਗੇ ਹੋਰ ਜੀ।
ਹੋਰ ਤੁਹਾਨੂੰ ਇੱਕ ਚੀਜ਼ ਹੋਰ ਲੈ ਕੇ ਆਏ ਸਾਨੂੰ ਸਾਡੇ ਬਜ਼ੁਰਗ ਬਾਬੇ ਕਹਿੰਦੇ ਕਹਿੰਦੇ ਸਾਡੇ ਵਾਸਤੇ ਵੀ ਲੈ ਕੇ ਆ ਕੁਛ।
ਹਾਂ, ਚੱਕ ਲਾ ਚੱਕ ਲਾ ਚੱਕ ਲਾ, ਦੋਏ ਚੱਕ ਲਾ ਫਿਰ।
ਆਹ ਚੱਕ ਲਓ
ਲੈ ਵੀ ਕੰਪਨੀ ਦੇ ਨੇ, ਓਰੀਜਨਲ ਨੇ ਬਈ।
ਵੀਰ, ਇਹ ਓਰੀਜਨਲ ਨੇ, ਫਿਲਿਪਸ ਕੰਪਨੀ ਦੇ ਨੇਗੇ, ਇਹ ਐਫ ਐਮ ਵਾਲੇ ਰੇਡੀਓ ਨੇਗੇ।
ਅੱਛਾ, ਠੀਕ ਆ।
ਅੱਜ ਕੱਲ੍ਹ ਇਹ ਮਾਰਕੀਟ
ਇਹ ਕੱਲਾ ਐਫ ਐਮ ਇਹਦੇ ਵਿੱਚ ਜਾਂ ਆਪਾਂ ਚਿਪ ਚੁੱਪ ਵੀ ਲਾ ਸਕਦੇ ਹਾਂ?
ਇਹ ਇਕੱਲੇ ਐਫ ਐਮ ਵਾਲੇ ਨੇਗੇ।
ਕੱਲਾ ਐਫ ਐਮ ਆ।
ਹਾਂ, ਕੁਆਲਿਟੀ ਬਹੁਤ ਟੌਪ ਚ ਆਏ ਨੇ ਇਹ, ਫਿਲਿਪਸ ਦੇ ਨੇ।
ਠੀਕ ਆ। ਹੂੰ, ਦੋ ਮਾਡਲ।
ਅੱਡ ਦੋ ਮਾਡਲ ਨੇਗੇ, ਆਹ ਛੋਟਾ ਗਾ, ਆਹ ਵੱਡਾ ਗਾ।
ਠੀਕ ਆ। ਰੇਟ ਕੀ ਆ ਵੀ ਇਹਨਾਂ ਦਾ?
ਰੇਟ ਜਿਹੜਾ ਆਹ ਇਹਦਾ ਰੇਟ ਆ ਵੀਰੇ, ਇਹ ਤੁਹਾਨੂੰ ਪਊਗਾ ਛੇ ਸੌ ਦਾ, ਇਹ ਤੁਹਾਨੂੰ ਪਊਗਾ ਜੀ ਅੱਠ ਸੌ ਦਾ।
ਹੂੰ, ਛੇ ਸੌ। ਉਹ ਬਾਈ ਅੱਠ ਸੌ ਦਾ।
ਪਰ ਓਰੀਜਨਲ ਹੈਗਾ ਉਹ ਜਿਹਾ ਰੇਟ ਆ ਹਨਾ, ਜਿਹੀ ਚੀਜ਼ ਹੋਊਗੀ।
ਹਾਂ ਬਈ, ਓਰੀਜਨਲ ਆ ਬਾਈ, ਦੇਖ ਸਕਦੇ ਹੋ ਨਾ, ਡੁਪਲੀਕੇਟ ਜੇ ਨਹੀਂ ਹੈਗੇ ਤੇ ਫਿਨਿਸ਼ਿੰਗ ਪੂਰੀ ਘੈਂਟ ਆ।
ਹਾਂ, ਆਹ ਅੰਟੀਨੇ ਹੈਗੇ ਨੇ ਉੱਤੇ, ਆ ਦੇਖੋ ਵੱਡੇ ਸੈੱਲ ਪੈ ਕੇ ਚੱਲਣਗੇ।
ਅੰਟੀਨੇ ਬਿਨਾਂ ਤਾਂ ਗੱਲ ਨਹੀਂ ਬਣਦੀ।
ਇਹ
ਠੀਕ ਆ। ਲੈ ਵੀ
ਚੀਜ਼ ਬਹੁਤ ਘੈਂਟ ਆ। ਮੈਨੂੰ ਬਹੁਤ ਬਹੁਤ ਬੰਦਿਆਂ ਨੇ ਮੰਗ ਕਰੀ, ਸਾਡੇ ਬਜ਼ੁਰਗਾਂ ਨੇ ਵੀ ਸਾਨੂੰ ਵੀ ਵੀ ਇਹੀ ਆਈਟਮ ਲਿਆ ਕੇ ਦੇ।
ਘੈਂਟ ਚੀਜ਼ ਵੀ ਵਧੀਆ ਯਾਰ, ਇਹ ਗੱਲ ਆ, ਸੋਹਣੇ ਲੱਗਦੇ ਨੇ ਨਾ।
ਠੀਕ ਹੈ ਜੀ।
ਹੋਰ ਜੀ ਕੀ ਆਈਟਮ ਫਿਰ ਹੋਰ ਇਸ ਤੋਂ?
ਹੋਰ ਤੁਹਾਨੂੰ ਆਪਾਂ ਹੋਰ ਦਿਖਾਉਂਦੇ ਆਂਗੇ।
ਆਈਟਮ ਹੀ ਬਾਹਲੀਆਂ ਨੇ। ਇਹ ਬਈ ਕੈਪਸੂਲ ਜਾਂ?
ਆਹ ਆ ਗਈ, ਇਹ ਕੈਪਸੂਲ ਨਹੀਂ ਗਾ ਬਈ, ਇਹ ਹੈਗੀ ਆ ਜੀ ਛਤਰੀ, ਅੰਬਰੇਲਾ।
ਹਾਂਜੀ, ਅੱਛਾ, ਸੱਤਰੀ ਆ ਗਈ, ਸੱਤਰੀ ਕੈਪਸੂਲ ਸੱਤਰੀ ਆ ਗਈ ਇਹ।
ਹੂੰ ਹਾਂ,
ਲੈ ਵੀ ਮੈਨੂੰ ਤਾਂ ਐਂ ਤੀ ਕਿਤੇ ਕੈਪਸੂਲ ਆ ਵੱਡਾ ਕੋਈ।
ਆ ਲਓ।
ਹੂੰ,
ਨਹੀਂ ਜੀ, ਇਹ ਹੈਗੀ ਛਤਰੀ ਆ ਜਾਂਦੀ ਜੀ। ਆ ਲਓ,
ਜ਼ਰੂਰਤ ਪੈਂਦੀ ਹੁੰਦੀ ਆ ਬਈ ਕੈਪ।
ਇਹ ਈਜ਼ੀ ਟੂ ਕੈਰੀ ਹੈ, ਕੈਰੀ ਕਰਨੀ ਬਹੁਤ ਸੌਖੀ ਹੈਗੀ, ਠੀਕ ਹੈ ਨਾ?
ਹਾਂ ਸਹੀ ਹੈ, ਜੇਬ ਦੇ ਵਿੱਚ ਆਰਾਮ ਨਾਲ ਆਪਾਂ ਇਹਨੂੰ ਕੈਰੀ ਕਰ ਸਕਦੇ ਆ ਬਈ।
ਗੱਡੀ 'ਚ ਰੱਖ ਲਓ, ਕਿਤੇ ਹੋਰ ਰੱਖ ਲਓ। ਹਾਂਜੀ, ਬੈਗ 'ਚ ਪਾ ਲਓ, ਬੈਗ 'ਚ ਪਾ ਲਓ,
ਠੀਕ ਆ, ਬੰਦ ਕਰੋ ਤੇ ਜੇਬ 'ਚ ਪਾ ਲਓ ਨਾ, ਬੈਗ 'ਚ ਪਾ ਲਓ, ਜੇਬ 'ਚ ਪਾ ਲਓ, ਕਿਤੇ ਮਰਜ਼ੀ ਲੈ ਕੇ ਜਾ ਸਕਦੇ ਹੂੰ
ਈਜ਼ੀ ਟੂ ਕੈਰੀ ਹੈ ਇਹ। ਉਹ ਕੁਆਲਿਟੀ ਬਹੁਤ ਵਧੀਆ ਚ, ਟੌਪ ਕੁਆਲਿਟੀ ਚ ਆਉਂਦੀ ਹੈ।
ਕੁਆਲਿਟੀ। ਇਹ ਕਿੰਨੇ ਰੁਪਏ ਦੀ ਆ ਬਈ ਹਰਮੇਸ਼?
ਇਹਦਾ ਰੇਟ ਆਪਾਂ ਤੁਹਾਨੂੰ ਦੇ ਦਾਂਗੇ ਜੀ ਤਿੰਨ ਸੌ ਤੀਹ ਰੁਪਏ ਜੀ।
ਹੂੰ ਤਿੰਨ ਸੌ ਤੀਹ ਰੁਪਏ ਲੈ।
ਹਾਂ, ਹੈਵੀ ਕੁਆਲਿਟੀ ਚ ਆਉਂਦੀ ਹੈ ਨਾ।
ਹਾਂ ਲੈ ਵੀ ਤਿੰਨ ਸੌ ਤੀਹ ਰੁਪਈਆਂ ਦੇ ਵਿੱਚ ਨਾ ਹੁਣ, ਕਿਉਂਕਿ ਹੁਣ ਅੱਗੇ ਬਾਈ ਜੀ ਮੌਸਮ ਆਊਗਾ ਬਾਰਿਸ਼ ਦਾ ਤੇ ਉੱਥੇ ਤੁਹਾਡੇ ਕੈਪਸੂਲ ਕੰਮ ਆਊਗਾ।
ਇੱਕ ਹੂੰ ਕੈਪਸੂਲ ਕੰਮ ਆਉਣਗੇ।
ਸਹੀ ਗੱਲ।
ਇੱਕ ਆ ਗੱਡੀ ਵਾਸਤੇ ਆਉਂਦਾ ਵੀਰੇ ਆਪਣੇ ਕੋਲੇ, ਜਿਵੇਂ ਗੱਡੀਆਂ 'ਚ ਬਹਿੰਦੇ ਆਪਾਂ ਨਾ, ਗੱਡੀਆਂ 'ਚ ਹੋ ਹੋ ਜਾਂਦੇ ਕਿ ਧੁੱਪ ਵਾਲਾ ਹੁਮਸ ਭਰ ਜਾਂਦੀ ਗਰਮੀ ਵਾਸਤੇ, ਆਹ ਚੀਜ਼ ਲੈ ਕੇ ਆਏ ਆਪਾਂ ਅੰਬਰੇਲਾ।
ਹਾਂਜੀ ਹਾਂਜੀ। ਹੂੰ ਠੀਕ ਆ, ਠੀਕ ਆ ਜੀ। ਇਹ ਦੂਜੀ ਆ ਗਈ ਨਾ ਇਹ।
ਇਹ ਗੱਡੀ ਵਾਲੀ ਆ ਜਾਂਦੀ ਆ ਬਾਈ,
ਹੂੰ
ਆਹ ਲਓ।
ਅੱਛਾ, ਇਹ ਉਹ ਆ, ਇਹ
ਹਾਂਜੀ,
ਇਹ ਚੀਜ਼ ਘੈਂਟ ਆ ਯਾਰ। ਕਿਵੇਂ ਕੰਮ ਕਿਵੇਂ ਕਰਦੀ ਆ ਬਈ ਇਹ? ਕਿੱਥੇ ਲੱਗੂਗੀ ਇਹ, ਕਿ ਵਿੱਚ ਲੱਗੂ ਗੱਡੀ ਦੇ ਇਹ?
ਇਹ ਗੱਡੀ ਦੇ ਅੱਗੇ ਲੱਗਦੀ ਹੈ ਵੀਰੇ।
ਅੱਛਾ।
ਹਾਂ, ਐਦਾਂ ਕਰਕੇ ਗੱਡੀ ਦੇ ਅੱਗੇ ਰੱਖ ਦਿਓ, ਤੁਹਾਡੀ ਧੁੱਪ ਆ ਜਿਹੜੀ ਇਹਨੇ ਅਬਜ਼ਰਵ ਕਰੀ ਜਾਣੀ ਹੈਗੀ, ਮਤਲਬ ਤੁਹਾਡੇ ਗੱਡੀ 'ਚ ਧੁੱਪ ਨਹੀਂ ਆਊਗੀ।
ਹੂੰ ਹਾਂ ਹੂੰ ਠੀਕ ਆ, ਯਾਨੀ ਕਿ ਐਂ ਕਰਕੇ ਬੋਨਟ ਦੇ ਉੱਤੇ ਰੱਖ ਦਾਂ ਮੈਂ।
ਅੱਗੇ ਰੱਖ ਲਓ ਚਾਹੇ ਬੋਨਟ ਤੇ ਰੱਖ ਲਓ, ਸਾਰੇ ਦੋਵੇਂ ਚੀਜ਼ਾਂ ਨੂੰ ਵਧੀਆ ਕਰੂਗਾ, ਪ੍ਰੋਟੈਕਟ ਕਰੂਗਾ।
ਹਾਂ ਠੀਕ ਆ, ਬਾਹਰ ਹੀ ਕੱਢੀ ਆਊ ਧੁੱਪ ਨੂੰ।
ਹਾਂਜੀ ਹਾਂ,
ਲੈ ਵੀ ਇਹ ਵੀ ਆਈਟਮ ਵਧੀਆ ਕੀ, ਮੈਂ ਤਾਂ ਐਂ ਦੀ ਕਿਤੇ ਦੂਸਰੀ ਹੈਗੀ, ਦੂਸਰੀ ਵੀ ਇਹ ਕੰਮ ਆ ਜੂ ਨਾ ਐਮਰਜੈਂਸੀ ਦੇ ਵਿੱਚ ਤਾਂ ਕੰਮ ਆ ਸਕਦੀ ਹੈਗੀ, ਕੰਮ ਦੇ ਸਕਦੀ ਆ ਬਈ।
ਨਹੀਂ ਨਹੀਂ, ਕੰਮ ਕੰਮ ਤਾਂ ਦੇ ਜੂਗੀ, ਕੰਮ ਦੇ ਜੂਗੀ। ਹਾਂਜੀ ਹਾਂ, ਬਸ ਫਿਲਹਾਲ ਇਹੀ ਨੇ ਵੀਰੇ, ਬਾਕੀ ਆਪਾਂ ਐਟਮਾਂ ਲੈ ਕੇ ਆਉਂਦੇ ਰਹਿਣਾਂਗੇ।
ਹੋਰ ਬਈ? ਹਾਂ ਹਾਂ ਹੂੰ
ਜਿਹੜਾ ਆਪਣੇ ਕੋਲੋਂ ਹਜ਼ਾਰ ਰੁਪਏ ਦੇ ਪਲੱਸ ਸ਼ਾਪਿੰਗ ਕਰੂਗਾ, ਉਹਨੂੰ ਆਪਾਂ ਆਹ ਜਿਹੜੇ ਈਅਰਬਡ ਇਹ ਫ੍ਰੀ ਦੇਵਾਂਗੇ, ਹੈੱਡਫੋਨ ਇਹ ਫ੍ਰੀ ਦੇਵਾਂਗੇ।
ਹਾਂਜੀ। ਏਅਰਪੋਰਟ ਦਾ ਹੈੱਡਫੋਨ ਲੈ ਵੀ ਹੈੱਡਫੋਨ ਫ੍ਰੀ, ਜਿਹੜਾ ਮੇਰਾ ਵੀਰ ਹਜ਼ਾਰ ਰੁਪਏ ਦੀ ਸ਼ਾਪਿੰਗ ਕਰੂਗਾ। ਹੋਰ ਮੇਰੇ ਹਾਂਜੀ, ਕੀ ਰਹਿ ਗਈ?
ਇੱਕ ਚੀਜ਼ ਹੋਰ ਦਿਖਾਉਣੀ ਰਹਿ ਗਈ ਆਪਾਂ ਨੂੰ ਦੱਸੀਏ, ਬਹੁਤ ਵੀਰਾਂ ਦੀ ਮੰਗ ਦੀ, ਕਹਿੰਦੇ ਸਾਡੇ ਵਾਸਤੇ ਸੋਫਾ ਲੈ ਕੇ ਆਓ। ਆਹ ਸੋਫਾ ਵੀਰੇ ਬੈਠਣ ਵਾਸਤੇ, ਇੱਕ ਪੈਣ ਵਾਸਤੇ, ਦੋ ਹੋਣਗੇ ਇਹਦੇ ਵਿੱਚ, ਠੀਕ ਆ।
ਸੋਫਾ। ਹਾਂ ਠੀਕ ਆ। ਹੂੰ
ਇਹ 'ਚ ਹਵਾ ਭਰੀ ਜਾਊਗੀ, ਹਵਾ ਭਰ ਕੇ ਜਿੱਥੇ ਮਰ ਜਿਵੇਂ ਆਪਾਂ ਡਰਾਇੰਗ ਰੂਮ 'ਚ ਰੱਖਣਾ, ਜਿੱਥੇ ਮਰਜ਼ੀ ਰੱਖਣਾ, ਜਾਂ ਕਿਤੇ ਕੈਂਪਿੰਗ ਕਰਨਾ, ਉੱਥੇ ਲਿਜਾ ਸਕਦੇ ਜੀ।
ਹਾਂ
ਇਹਦੇ ਵਿੱਚ ਖੁਦ ਦਾ ਉਹ ਪੰਪ ਆਗਾ, ਹਵਾ ਪੈ ਜਾਊਗੀ।
ਘੈਂਟ ਚੀਜ਼ ਹੈ ਨਾ। ਪੰਪ ਵੀ ਆਪਦਾ ਉਹਦਾ ਹੈ।
ਹਾਂ, ਇਹਦਾ ਰੇਟ ਵੀਰੇ ਹੈਗਾ ਸੋਲਾਂ ਸੌ ਰੁਪਇਆ।
ਕਿੰਨੇ ਰੁਪਏ ਦੀ ਹੈ ਬਈ ਇਹ? ਸੋਲਾਂ ਸੌ ਰੁਪਇਆ।
ਹਾਂ, Online ਚੈੱਕ ਕਰ ਲਿਓ, ਬਹੁਤ ਮਹਿੰਗਾ ਚੀਜ਼ ਹੈ।
ਲੈ ਵੀ ਸਿਰਫ ਸੋਲਾਂ ਸੌ ਰੁਪਏ ਦੇ ਵਿੱਚ ਚੀਜ਼ ਵੀ ਘੈਂਟ ਆ ਯਾਰ ਪੂਰੀ, ਹੈ ਨਾ। ਦੇਖ ਸਕਦੇ ਹੋਗੇ ਬਾਹਰ ਬੂਰ ਕਿਤੇ ਵੀ ਜੇ ਜਾਣਾ ਹੋਵੇ ਤਾਂ ਉੱਥੇ ਆਪਾਂ ਇਹਨੂੰ ਬਈ ਯੂਜ਼ ਕਰ ਸਕਦੇ ਆਂਗੇ।
ਹਾਂਜੀ ਹਾਂ, ਇੱਕ ਚੀਜ਼ ਹੋਰ ਆ ਗਈ, ਜਿਹੜੇ ਬੰਦੇ ਮੂਵੀਆਂ ਮਾਵੀਆਂ ਦੇਖਣ ਦੇ ਸ਼ੌਕੀਨ ਨੇਗੇ, ਠੀਕ ਹੈ ਨਾ, ਬਹੁਤ ਟੌਪ ਕੁਆਲਿਟੀ 'ਚ ਲੈ ਕੇ ਆਏਗੇ।
ਹੂੰ ਆਹ ਤਾਂ ਰਹੀ ਗਈ ਆਈਟਮ ਯਾਰ। ਹੂੰ
ਪਹਿਲਾਂ ਇੱਕ ਹੋਰ ਆਉਂਦਾ ਸੀ ਆਪਣੇ ਕੋਲੇ ਐਚ ਡੀ 'ਚ, ਹੁਣ ਆਪਾਂ ਲੈ ਕੇ ਆਏਗੇ ਫੁੱਲ ਐਚ ਡੀ 'ਚ।
ਹਾਂਜੀ ਹਾਂਜੀ। ਫੁੱਲ ਐਚ ਡੀ ਦੇ ਵਿੱਚ।
ਪ੍ਰੋਜੈਕਟਰ ਹੁੰਦਾ ਬਾਈ, ਜਿਹਨੇ ਤਾਂ ਲਾ ਲਿਆ ਇਹ, ਅਗਲਾ ਕਹਿੰਦਾ ਬਾਈ ਹਾਂ ਗੱਲਬਾਤ ਹੈਗੀ ਆ ਕੋਈ ਚੀਜ਼।
ਹੂੰ ਠੀਕ ਆ।
ਆ ਲਓ,
ਲੈ ਵੀ ਪ੍ਰੋਜੈਕਟਰ ਆ ਗਿਆ ਮਿੱਤਰੋ, ਘੈਂਟ ਕੁਆਲਿਟੀ ਦੇ ਵਿੱਚ ਐਤਕੀ, ਉਸ ਤੋਂ ਵੀ ਜ਼ਿਆਦਾ ਹਾਈ ਕੁਆਲਿਟੀ ਆ ਗਈ ਨਾ।
ਇਹ ਪੋਰਟੇਬਲ, ਹਾਂਜੀ, ਹਾਈ ਕੁਆਲਿਟੀ 'ਚ ਹੈਗਾ, ਫੁੱਲ ਐਚ ਡੀ ਚੱਲੂਗਾ, ਠੀਕ ਹੈ ਜੀ।
ਠੀਕ ਆ। ਹੂੰ
ਇਹਦੀ ਆਪਾਂ ਤੁਹਾਨੂੰ ਡਿਟੇਲ ਸਾਰੀ ਦੇ ਦਿੰਦੇ ਵਿੱਚ ਚੱਲਦਾ ਕੀ ਕੀ ਹੈਗਾ।
ਹੂੰ ਠੀਕ ਹੈ ਜੀ।
ਪਹਿਲਾਂ ਤਾਂ ਕੁਆਲਿਟੀ ਚੈੱਕ ਕਰੋ,
ਸਹੀ ਗੱਲ ਹੈ ਜੀ, ਕੁਆਲਿਟੀ ਪੂਰੀ ਘੈਂਟ ਆ ਨਾ ਬਈ, ਵੱਡਾ ਆ ਗਿਆ ਪਹਿਲਾਂ ਵਾਲੇ ਨਾਲੋਂ ਵੀ।
ਦੇਖੋ। ਹੂੰ
ਤੇ ਪਿੱਛੇ ਬਾਈ ਪੋਰਟ ਚੈੱਕ ਕਰ ਸਕਦੇ ਹੋ ਤੁਸੀਂ,
ਆ ਜਾਂਦਾ ਜੀ ਇਹਦਾ H D M I cable ਲੱਗਦੀ ਹੈਗੀ, ਯੂ ਐਸ ਬੀ ਲੱਗ ਜਾਂਦੀ ਜੀ, ਐਸ ਡੀ ਕਾਰਡ ਲੱਗ ਜਾਂਦਾ ਜੀ, ਪਾਵਰ ਬਟਨ, ਇੱਥੇ ਲੱਗਦੀ ਹੈ ਕੇਬਲ, ਨਾਲ ਇਹਦੇ ਰਿਮੋਟ ਆਉਂਦਾ ਜੀ।
H D M I ਆ ਗਈ, ਯੂ ਐਸ ਬੀ ਚਿੱਪ ਪੈਂਦੇ, ਸਟਿਕ ਆ, ਇਹ ਆ ਗਿਆ। ਹੂੰ ਕੇਬਲ ਇਹਦੀ, ਠੀਕ ਆ।
ਇਹ ਐਂਡਰੋਇਡ ਗਿਆਰਾਂ।
ਤੇ ਨਾਲ ਆ ਵੀ ਨਾ ਔਕਸ ਵਾਲੀ ਵੀ, ਜਿਵੇਂ ਆਪਾਂ ਕੁਛ ਹੋਰ ਲਾਉਣਾ ਹੋਵੇ ਨਾ,
ਹਾਂ, ਆਕਸਲੀਟ ਆਕਸਲੜ ਦੇ ਵਿੱਚ ਬਲੂਟੁੱਥ ਵੀ ਹੈਗੀ।
ਬਲੂਟੁੱਥ ਵੀ ਹੈਗੀ ਹੈਗੀ।
ਹਾਂ,
ਠੀਕ ਆ। ਇਹ ਕਿੰਨੇ ਰੁਪਈਆਂ ਦਾ ਬਈ ਹਰਮੇਸ਼?
ਇਹ ਤੁਹਾਨੂੰ ਦੱਸ ਦੇਣਾ, ਰੇਟ ਦੱਸ ਦੇਣਾ। ਪਹਿਲਾਂ ਇਹਦੀ ਆਪਾਂ ਨੂੰ ਦੱਸਦੀ ਵੀ ਖਾਸੀਅਤ ਕੀ ਹੈਗੀ।
ਹੂੰ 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 ਸੱਤਰ ਤੋਂ ਪਲੱਸ, ਬਹੁਤ ਵੱਡਾ ਹੋ ਜਾਂਦਾ।
ਜਿਹੜਾ ਇਹਦਾ ਸਕਰੀਨ ਸਾਈਜ਼ ਹੈਗਾ ਸੱਤਰ ਇੰਚੀ ਪਲੱਸ ਹੋਊਗਾ। ਹਾਂ, ਠੀਕ ਹੈ ਜੀ। ਤੇ ਐਂਡਰੋਇਡ ਗਿਆਰਾਂ ਤੇ ਇਹਦੀ ਆਪਦੀ ਸਟੋਰੇਜ ਵੀ ਹੈਗੀ ਹੈਗੀ ਵਿੱਚ ਇਹਦੇ, Netflix, YouTube, Hotstar ਵਗੈਰਾ ਸਭ ਕੁਝ ਹੁੰਦਾ ਵਿੱਚ ਹੀ ਹੈਗਾ।
ਹੂੰ ਹੂੰ ਵਿੱਚ ਸਾਰਾ ਕੁਛ।
ਠੀਕ ਹੈ ਜੀ।
ਠੀਕ ਆ।
ਤੁਸੀਂ ਇਹਨੂੰ ਮਤਲਬ H D M I cable ਲਾ ਕੇ ਜਾਂ ਆਪਣੇ ਜਿਹੜੇ ਐਚ ਡੀ ਐਮ I ਵਾਲੇ ਸੈਟ ਟਾਪ ਬਾਕਸ ਹੁੰਦੇ ਨੇ ਉਹ ਲਾ ਕੇ ਟੀ ਵੀ ਵੀ ਚਲਾ ਸਕਦੇ ਹੋਗੇ।
ਹੂੰ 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 ਟੀ ਵੀ ਵੀ ਚਲਾ ਸਕਦੇ ਆਂਗੇ।
ਹਾਂ, ਰੇਟ ਹੈ ਇਹਦਾ ਜਿਹੜਾ ਸਿਰਫ ਚਾਰ ਹਜ਼ਾਰ ਰੁਪਏ 'ਚ, ਫੁੱਲ ਐਚ ਡੀ ਚਾਰ ਹਜ਼ਾਰ 'ਚ।
ਹੂੰ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ। ਹਾਂ, ਲੈ ਵੀ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ ਪ੍ਰੋਜੈਕਟਰ ਦੇ ਰਹੇ ਨੇ ਬਾਈ, ਘੈਂਟ ਕੁਆਲਿਟੀ ਆ ਪੂਰੀ ਹਨਾ।
ਹੂੰ ਪੂਰੀ ਸਰਾ ਗੱਲਬਾਤ ਆ ਜੀ।
ਦੇਖ ਸਕਦਾ ਸਿਰਾ ਗੱਲਬਾਤ ਹੋਊਗੀ ਬਾਈ ਪੂਰੀ। ਤੇ ਘੈਂਟ ਆ ਬਾਈ, ਊਂ ਵੀ ਨਾ ਫਿਨਿਸ਼ਿੰਗ ਦੱਸਦੀ ਆ ਵੀ ਯਾਰ ਵੀ ਹਾਂ ਵੀ ਮੈਂ ਕੁਛ ਹੈਗਾ।
ਫਿਨਿਸ਼ਿੰਗ ਦੱਸਦੀ ਹੈ ਵੀਰੇ। ਆਟੋ ਕੀਸਟੋਨ ਆਪਸ਼ਨ ਆ ਇਹਦੇ, ਆਪਦੇ ਆਪ ਸੈਟਿੰਗ ਕਰ ਲੈਂਦਾ ਇਹ।
ਅੱਛਾ, ਆਟੋ ਕਰ ਲੈਂਦਾ ਹੈ ਸਿਰਫ ਚਾਰ ਹਜ਼ਾਰ ਰੁਪਏ ਦੇ ਵਿੱਚ।
ਹੂੰ ਬ੍ਰਾਈਟਨੈਸ, ਹਾਂ, ਫੁੱਲ ਬ੍ਰਾਈਟਨੈਸ ਵਾਲਾ।
ਹਾਂ
ਜੇ ਕੋਈ ਆਪਾਂ ਨੂੰ ਪ੍ਰੀਪੇਡ ਆਰਡਰ ਆਉਂਦਾ ਸਿਰਫ ਚਾਰ ਹਜ਼ਾਰ ਰੁਪਇਆ। ਜੇ ਕਿਸੇ ਨੇ ਇਹਦੀ ਕੈਸ਼ ਔਨ ਡਿਲੀਵਰੀ ਕਰਵਾਉਣੀ ਆ, ਬਾਕੀ ਸਾਰੇ ਪ੍ਰੀਪੇਡ ਆਰਡਰ ਲੱਗਣਗੇ।
ਹਾਂ ਹੂੰ
ਜੇ ਇਹਦੀ ਕੈਸ਼ ਔਨ ਡਿਲੀਵਰੀ ਕਰਾਉਣੀ ਆਗੀ, ਦੋ ਸੌ ਰੁਪਇਆ ਆਪਣਾ ਐਡਵਾਂਸ ਹੋਊਗਾ ਜੀ, ਬਾਕੀ ਕੈਸ਼ ਔਨ ਡਿਲੀਵਰੀ ਹੋ ਜੂ।
ਠੀਕ ਆ। ਹੂੰ ਠੀਕ ਆ,
ਉਹਦਾ ਪਰ ਸੌ ਰੁਪਏ ਮਗਰ ਪੰਜ ਰੁਪਏ ਖਰਚ ਪਊਗਾ ਜੀ। ਠੀਕ ਹੈ ਜੀ, ਕੈਸ਼ ਔਨ ਡਿਲੀਵਰੀ ਦਾ।
ਠੀਕ ਆ, ਸੌ ਰੁਪਏ ਪੰਜ ਰੁਪਏ ਖਰਚਾ।
ਹਾਂਜੀ ਹਾਂ।
ਠੀਕ ਆ ਜੀ। ਲੈ ਵੀ ਮਿੱਤਰੋ, ਬਾਕੀ ਹੋਰ ਤਾਂ ਨਹੀਂ ਕੁਛ ਰਿਹਾ ਬਾਈ?
ਇੱਕ ਚੀਜ਼ ਰਹਿ ਗਈ ਜੀ ਆਪਣੇ, ਉਹ ਵੀ ਦਿਖਾ ਦਿੰਦਾ।
ਲੈ ਵੀ ਮਿੱਤਰੋ, ਹੁਣ ਆ ਗਿਆ ਜੀ ਹੋਟ ਸੈਲਿੰਗ ਚੀਜ਼ਾਂ, ਹੋਟ ਸੈਲਿੰਗ ਪ੍ਰੋਡਕਟ ਕਿਹੜੇ ਨੇ ਬਾਈ ਹੋਟ ਸੈਲਿੰਗ?
ਹਾਂ, ਹੂੰ ਇੱਕ ਆ ਐਨਕਾਂ ਨੇ ਵੀਰੇ ਆਪਣੇ ਕੋਲੇ, ਡੇ ਐਂਡ ਨਾਈਟ ਚ ਐਚ ਡੀ ਵਿਜ਼ਨ ਚ ਆਉਂਦੀਆਂ ਨੇਗੀਆਂ।
ਹਾਂਜੀ, ਅੱਛਾ, ਹਾਂ,
ਠੀਕ ਹੈ ਜੀ। ਜਿਹੜੇ ਵੀਰ ਡਰਾਈਵਿੰਗ ਕਰਦੇ ਨੇ ਰਾਤ ਨੂੰ ਵੀ ਦਿੱਕਤ ਬਹੁਤ।
ਕੰਮ ਆਉਣ ਵਾਲੀ ਚੀਜ਼ ਆ ਵੀ, ਦੇਖ ਸਕਦੇ ਇਹ ਹੈਗੇ ਜੀ ਡੇ ਵਾਲੀ ਹੈ ਨਾ, ਕੁਆਲਿਟੀ ਪੂਰੀ ਜ਼ਬਰਦਸਤ।
ਹਾਂ ਹਾਂ, ਆਹ ਨਾਈਟ ਵਿਜ਼ਨ ਵਾਲੀ ਜਾਂਦੇ ਜੀ, ਐਚ ਡੀ ਵਿਜ਼ਨ ਚ ਨੇ ਦੋਨੋਂ।
ਇਹ ਨਾਈਟ ਵਾਲੀ ਆ ਗਈ।
ਇਹ 'ਚ ਥੋੜੀ ਲਾਈਟ ਆ ਰਾਤ ਨੂੰ ਬਹੁਤ ਘੱਟ ਪੈਂਦੀ, ਸੱਤਰ ਅੱਸੀ ਪਰਸੈਂਟ ਫਰਕ ਪੈ ਜਾਂਦਾ ਚੀਜ਼ ਦਾ।
ਹਾਂਜੀ, ਠੀਕ ਹੈ। ਇਹ ਕਿੰਨੇ ਕਿੰਨੇ ਰੁਪਏ ਦੇ ਨੇ ਬਈ ਇਹ?
ਇਹ ਵੀਰੇ ਦੋਨੋਂ ਐਨਕਾਂ ਦਾ ਸੈੱਟ ਆਊ ਸਿਰਫ ਦੋ ਸੌ ਰੁਪਈਆ।
ਦੋ ਸੌ ਰੁਪਏ। ਲੈ ਵੀ ਦੋ ਸੌ ਰੁਪਏ ਦੇ ਵਿੱਚ ਦੋ ਐਨਕਾਂ ਮਿਲਣਗੀਆਂ, ਇੱਕ ਡੇ ਤੇ ਇੱਕ ਨਾਈਟ।
ਹਾਂ ਹਾਂ, ਤੇ ਉਸ ਤੋਂ ਬਾਅਦ ਆਪਣੇ ਮਾਸਕ ਆ ਜਾਂਦੇ ਨੇ ਜੀ।
ਅੱਗੇ ਬਈ ਮਾਸਕ ਜੀ।
ਇਹ ਪਿਛਲੇ ਸਾਲ ਆਪਾਂ ਨੇ ਬਹੁਤ ਸੇਲ ਕੀਤੇ ਸੀਗੇ। ਠੀਕ ਹੈ ਜੀ।
ਹਾਂਜੀ,
ਇਹ ਆਪਾਂ ਅੱਜ ਇਹਦਾ ਜਿਹੜਾ ਰੇਟ ਹੈਗਾ ਸਿਰਫ ਡੇਢ ਸੌ ਰੁਪਈਆ।
ਘਟਾਤਾ ਰੇਟ।
ਹਾਂ, ਰੇਟ ਘਟਾਤਾ।
ਲੈ ਵੀ ਰੇਟ ਘਟਾਤਾ ਸਿਰਫ ਔਰ ਸਿਰਫ ਜੀ ਡੇਢ ਸੌ ਰੁਪਏ ਦੇ ਵਿੱਚ ਇਹ ਵਾਲਾ ਮਾਸਕ ਬਈ ਕੰਮ ਆਉਣ ਵਾਲੀ ਆਈਟਮ ਆ, ਕਿਉਂਕਿ ਵੀ ਧੁੱਪ ਹੋ ਗਈ ਜ਼ਿਆਦੇ ਹਨਾ।
ਹਾਂ, ਮੂੰਹ ਵਿੱਚ ਬਾਕੀ ਮੱਖੀ ਮੱਛਰ ਨਹੀਂ ਪੈਂਦਾ, ਤਾਂ ਬਾਕੀ ਭਰਿੰਡਾਂ ਦਾ ਮੌਸਮ ਆ ਗਿਆ ਹੁਣ ਮੂਹਰੇ।
ਹਾਂ, ਭਰਿੰਡਾਂ ਦਾ ਮੌਸਮ ਆ ਗਿਆ ਨਾ, ਹਰੇਕ ਥਾਂ ਤੇ ਕੰਮ ਆਊਗਾ ਬਈ।
ਹਾਂ
ਮੈਂ ਤਾਂ ਕਹਿਣਾ ਵੀ ਜਿਹੜੇ ਵੀ ਮੇਰੇ ਵੀਰ ਮੋਟਰਸਾਈਕਲ ਵਾਲੇ ਨੇ, ਇੱਕ ਇੱਕ ਹੋਰ ਮੰਗਾ ਕੇ ਰੱਖ ਲਓ।
ਹਾਂ, ਹੂੰ ਸਿਰਫ ਡੇਢ ਸੌ ਰੁਪਈਆ।
ਸਹੀ ਗੱਲ ਹੈ ਨਾ ਬਾਈ ਜੀ? ਸਿਰਫ ਸਿਰਫ ਡੇਢ ਸੌ ਰੁਪਏ ਦਾ ਜੀ।
ਦੂਸਰੀ ਗੱਲ, ਜਿਹੜੇ ਵੀਰ ਆਪਾਂ ਤੋਂ ਕੋਈ ਵੀ ਪ੍ਰੋਡਕਟ ਮੰਗਾਉਣਾ ਕਿਸੇ ਨੇ ਹਨਾ, ਜਿਹੜੇ ਪ੍ਰੋਡਕਟ ਲੈਣਾ ਉਹਦੀ ਫੋਟੋ ਦਾ ਸਕਰੀਨਸ਼ਾਟ ਲਓ, WhatsApp ਤੇ ਮੈਸੇਜ ਕਰ ਲਓ, ਕਾਲ ਨਾ ਕਰੋ, WhatsApp ਤੇ ਮੈਸੇਜ ਕਰ ਦਿਓ, ਠੀਕ ਆ।
ਅੱਗੇ ਹੋਰ ਜੀ। ਹਾਂਜੀ ਹਾਂਜੀ, ਹਾਂਜੀ। ਹੂੰ
ਕੋਈ ਵੀ ਜਾਣਕਾਰੀ ਲੈਣੀ ਜਾਣਕਾਰੀ ਲੈਣੀ ਆ, ਆਪਾਂ ਤੁਹਾਨੂੰ WhatsApp ਤੇ ਹੀ ਦੇ ਦਾਂਗੇ, ਠੀਕ ਹੈ ਜੀ।
ਹੂੰ ਠੀਕ ਆ।
ਨੰਬਰ ਨੋਟ ਕਰ ਲਓ WhatsApp ਦਾ, ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ।
ਹੂੰ
ਜਿਹੜੇ ਛੋਟੀਆਂ ਆਈਟਮਾਂ ਨੇ, ਇਹਨਾਂ ਦੇ ਸਿਰਫ ਆਪਣੇ ਪ੍ਰੀਪੇਡ ਆਰਡਰ ਨੇ।
ਹੂੰ
ਜਿਹੜੀ ਵੱਡੀ ਆਈਟਮ ਹੋਊ, ਉਹਦੇ ਆਪਾਂ ਕੈਸ਼ ਔਨ ਡਿਲੀਵਰੀ ਕਰ ਦਾਂਗੇ, ਬਾਕੀ ਉਹਦੇ ਖਰਚੇ ਤੁਹਾਨੂੰ ਦੱਸੇ ਹੋਏ ਨੇ ਕਿ ਨੰਬਰ ਦੁਬਾਰਾ ਨੋਟ ਕਰ ਲਓ, ਅਠਾਨਵੇਂ ਸੱਤ ਬਿਆਸੀ ਚੌਂਤੀ ਨੌ ਸੌ ਉਣੰਜਾ।
ਹੂੰ
ਤੇ ਮੇਰਾ ਪਤਾ ਜਿਹੜਾ ਮੇਰੇ ਮੇਰਾ ਨਾਮ ਆ ਹਰਮੇਸ਼ ਸਿੰਘ, ਪਿੰਡ ਲੌਂਗੋਵਾਲ, ਠੀਕ ਹੈ ਜੀ, ਨਹਿਰੀ ਕੋਠੀ, ਉਹਦੇ ਭਾਨ ਨਗਰ 'ਚ ਆਪਣਾ ਘਰ ਹੈਗਾ।
ਹੂੰ ਹੂੰ ਹੂੰ
ਕੰਮ ਆਪਾਂ ਸਾਰਾ ਘਰੋਂ ਕਰ ਦਾਂਗੇ। ਜੇ ਕਿਸੇ ਨੇ ਪਾਰਸਲ ਲਵਾਉਣਾਗਾ, ਆਪਣਾ ਨੰਬਰ ਨੋਟ ਕਰ ਲਓ ਜੀ। ਧੰਨਵਾਦ,
ਲਓ ਵੀ ਮਿੱਤਰੋ, ਆ ਜਾਓ, ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗਾ, ਜਾਣਕਾਰੀ ਲੈ ਸਕਦੇ ਹੋ ਵੀ। ਸਤਿ ਸ਼੍ਰੀ ਅਕਾਲ।
ਧੰਨਵਾਦ।